ਵਰਕ ਪਰਮਿਟ ਹਰੇਕ ਕੰਟਰੀ ਦੇ ਐਟ ਟਾਈਮ ਖੁੱਲੇ ਨੇ। USA ਤੱਕ ਵੀ ਆਪਾਂ ਨੂੰ ਵਰਕ ਪਰਮਿਟ ਅਵੇਲੇਬਲ ਕਰਾ ਰਹੇ। ਟਾਈਮ ਪੀਰੀਅਡ ਦੇਖੋ, ਸਿਰਫ 2 ਤੋਂ 2.5 ਮਹੀਨੇ ਦਾ।
ਅੱਜ ਆ ਕੇ ਅਪਲਾਈ ਕਰ ਦਿੱਤਾ, 2 ਤੋਂ 2.5 ਮਹੀਨੇ ਦੇ ਵਿੱਚ ਵੀਜ਼ਾ ਉਹਦਾ ਆਊਗਾ ਹੀ ਆਊਗਾ।
ਆਊਗਾ ਹੀ ਆਊਗਾ। ਤੁਹਾਨੂੰ ਪਹਿਲਾਂ ਪੇਮੈਂਟ ਦੇਣ ਦੀ ਕੋਈ ਲੋੜ ਨਹੀਂ, ਸਾਰੀ ਪੇਮੈਂਟ ਤੁਹਾਨੂੰ ਆਫਟਰ ਵੀਜ਼ਾ ਹੀ ਦੇਣੀ ਹੈ।
ਵਰਕ ਪਰਮਿਟ ਦੇ
ਜਦੋਂ, ਹਾਂ ਬਿਲਕੁਲ, ਜਦੋਂ ਵਰਕ ਪਰਮਿਟ ਤੁਹਾਡਾ ਆ ਜਾਂਦਾ ਹੈ, ਅਪਰੂਵ ਹੋ ਜਾਂਦਾ, ਉਦੋਂ ਤੁਸੀਂ ਪੇਮੈਂਟ ਕਰਨੀ ਹੈ, ਉਸ ਤੋਂ ਪਹਿਲਾਂ ਕੋਈ ਪੇਮੈਂਟ ਨਹੀਂ ਕਰਨੀ ਤੁਸੀਂ। ਜ਼ਰੂਰੀ ਨਹੀਂ ਕਿ ਸਾਰਿਆਂ ਵਾਸਤੇ ਸਾਨੂੰ ਆਇਲਸ ਦੀ ਨੀਡ ਹੈ, ਸਾਰਿਆਂ ਵਾਸਤੇ ਇਹ ਵੀ ਜ਼ਰੂਰੀ ਨਹੀਂ ਕਿ ਬੰਦਾ ਪੜਿਆ ਹੋਵੇ।
ਅਨਪੜ੍ਹ ਬੰਦਾ ਵੀ ਜਾ ਸਕਦਾ?
ਬਿਲਕੁਲ ਜਾ ਸਕਦਾ ਹੈ। ECR passport ਆਪਾਂ ਉਹਨੂੰ ਕਹਿੰਦੇ ਹਾਂ, ਉਹਨਾਂ ਦਾ ਵੀ ਆਪਾਂ ਵਰਕ ਪਰਮਿਟ ਅਪਲਾਈ ਕਰ ਸਕਦੇ ਹਾਂ, ਉਹ ਵੀ ਫੈਮਿਲੀ ਨੂੰ ਵੀ ਨਾਲ ਲੈ ਜਾ ਸਕਦੇ ਨੇ। ਕੈਨੇਡਾ ਹੈ, ਨਿਊਜ਼ੀਲੈਂਡ ਹੈ, ਆਸਟ੍ਰੇਲੀਆ ਹੈ, ਹਰੇਕ ਥਾਂ ਤੇ ਕੁਝ ਨਾ ਕੁਝ ਵਰਕ ਪਰਮਿਟ ਓਪਨ ਨੇ। ਜੇ ਸਾਡੇ ਕੋਲ ਕੋਈ ਮਹੀਨੇ ਬਾਅਦ ਆਉਂਦਾ ਹੈ ਜਾਂ 2 ਮਹੀਨੇ ਬਾਅਦ ਆਉਂਦਾ ਹੈ, ਉਸ ਟਾਈਮ ਜੇ ਆਪਣੇ ਕੋਲ ਵਰਕ ਪਰਮਿਟ ਨਹੀਂ ਹੈ ਤਾਂ ਆਪਾਂ ਨਹੀਂ ਦੇ ਪਾਵਾਂਗੇ।
ਇਹ ਲਿਮਿਟੇਸ਼ਨ ਹੈ ਕੋਈ ਸਮੇਂ ਦੀ?
ਬਿਲਕੁਲ, ਦੇਖੋ ਇਹ ਨਹੀਂ ਮੈਂ ਕਹਿ ਸਕਦਾ ਕਿ ਸਾਡਾ ਹੀ ਆਫਿਸ ਸਿਰਫ ਵਰਕ ਪਰਮਿਟ ਕਰ ਰਿਹਾ, ਸਾਰੇ Facebook ਭਰੇ ਪਏ ਨੇ work permit, work permit, work permit ਲੈ ਲਓ।
ਬਿਲਕੁਲ।
ਤੇ ਇਸ ਕਰਕੇ ਜਿਹੜਾ ਪਹਿਲਾਂ ਆਏਗਾ ਪਹਿਲਾਂ ਪਾਏਗਾ। 2 ਸਾਲ ਦਾ ਵਰਕ ਪਰਮਿਟ ਹੋਏਗਾ ਐਂਡ ਆਫਟਰ that ਤੁਸੀਂ ਲੀਡਿੰਗ ਟੂ PR ਲੈ ਸਕਦੇ ਹੋ ਐਂਡ ਐਕਸਟੈਂਡੇਬਲ ਹੈ, ਕੋਈ ਦਿੱਕਤ ਨਹੀਂ ਉਹਦੇ 'ਚ।
ਕਿੰਨੇ ਸਮੇਂ ਬਾਅਦ ਜਿਹੜਾ PR ਦਾ ਅਪਲਾਈ ਹੋ ਜਾਂਦਾ?
ਜਿਵੇਂ ਹੀ ਤੁਸੀਂ 1 ਇਅਰ ਟੈਕਸ ਪੇ ਕਰਦੇ ਹੋ ਆਪਣਾ ਕਾਗਜ਼ਾਂ ਦੇ ਵਿੱਚ, ਤਾਂ ਤੁਸੀਂ PR ਵਾਸਤੇ ਐਲੀਜੀਬਲ ਹੋ ਕਿ ਤੁਸੀਂ ਆਪਣੀ PR ਪਾ ਸਕਦੇ ਹੋ। ਜਲੰਧਰ ਆਫਿਸ visa24 ਦੇ ਵਿੱਚ 15 ਜਨਵਰੀ ਤੋਂ ਲੈ ਕੇ 25 ਜਨਵਰੀ ਦੇ ਵਿੱਚ ਸਾਰੇ ਹੀ ਫੋਰਨ ਡੈਲੀਗੇਟ ਜਿਹੜੇ ਕਿ ਵਰਕ ਪਰਮਿਟ ਪ੍ਰੋਵਾਈਡ ਕਰ ਰਹੇ ਨੇ, ਉਹ ਇੱਥੇ ਆਣਗੇ।
ਜੀ
ਜੋ ਵੀ ਵਰਕ ਪਰਮਿਟ ਦਾ ਚਾਹਵਾਨ ਹੈ, ਉਹ ਆਪਣੇ ਡਾਕੂਮੈਂਟ ਜ਼ਰੂਰ ਲੈ ਕੇ ਆਏ। 15 ਜਨਵਰੀ ਤੋਂ ਲੈ ਕੇ 25 ਜਨਵਰੀ ਦੇ ਵਿੱਚ ਜੇ ਆ ਜਾਂਦੇ ਆ ਤਾਂ 2 ਤੋਂ 2.5 ਮਹੀਨੇ ਦੇ ਵਿੱਚ ਵਿੱਚ ਅਸੀਂ ਵਰਕ ਪਰਮਿਟ ਦੇ ਸਕਦੇ ਹਾਂ।
ਆਪਾਂ ਇੱਥੇ ਅਨਪੜ੍ਹ ਬੰਦੇ ਦੀ ਗੱਲ ਕਰੀਏ ਜਿਹਦੇ ਕੋਲ ਸਕਿੱਲ ਹੀ ਪੂਰਾ ਨਹੀਂ ਹੈ, ਇੱਧਰ ਚਾਹੇ ਉਹ ਕਹੀ ਚਲਾਉਣੀ ਜਾਣਦਾ, ਤਾਂ ਉਹ ਫਿਰ ਉੱਧਰ ਜਾ ਕੇ ਕਰੂਗਾ ਕੀ? ਇਕੱਲਾ ਵਰਕ ਪਰਮਿਟ ਆ, ਉਹ ਤਾਂ ਢਿੱਡ ਨਹੀਂ ਭਰਦਾ।
ਕੰਮ ਹਰੇਕ ਤਰ੍ਹਾਂ ਦਾ ਅਵੇਲੇਬਲ ਹੈ। ਈਵਨ then ਉਹਦੇ ਵਾਸਤੇ ਸਾਡੇ ਆਪਣੇ ਆਫਿਸ ਉੱਥੇ ਨੇ, ਕੈਨੇਡਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ। ਸਾਡੀ ਉਹਨਾਂ ਟੀਮ ਦੇ ਨਾਲ ਡਿਸਕਸ ਕਰਕੇ ਹੀ ਉਹਨਾਂ ਨੇ ਕੰਮ ਸਟਾਰਟ ਕਰਨਾ ਹੈ। ਜਿਹੜਾ ਬੱਚਾ ਉੱਥੇ ਕੰਮ ਕਰ ਸਕਦਾ ਹੈ ਉਹਨੂੰ ਹੀ ਭੇਜੋ। ਜਿਵੇਂ ਇੱਥੇ ਮੈਨੂੰ ਸਭ ਕੁਝ ਮਿਲ ਹੀ ਜਾਂਦੇ, ਉਹ ਨਹੀਂ ਮਿਲਣਾ।
ਮਤਲਬ ਜਿਹੜੇ ਇੱਧਰ ਕਈ ਵਾਰੀ ਹੁੰਦੇ ਆ ਵੀ ਐਸ਼ੀ ਪੱਠੇ, ਆਪਾਂ ਕਹ ਲਈਏ ਐਸ਼ੀ ਪੱਠੇ ਹੁੰਦੇ ਆ, ਮਾਪੇ ਕਹਿੰਦੇ ਵੀ ਇੱਧਰ ਤੇ ਇਹ ਤੋਂ ਕੰਮ ਹੁੰਦਾ ਨਹੀਂ, ਵਿਦੇਸ਼ ਭੇਜ ਦੋ, ਬਾਹਰ ਜਾ ਕੇ ਸਾਰਾ ਕੁਝ ਸੈੱਟ ਕਰ ਲੂ। ਮਤਲਬ ਉਹਦੇ ਲਈ ਵਿਦੇਸ਼ ਨਹੀਂ ਹੈਗਾ,
ਉਹਦੇ ਲਈ ਤਾਂ ਬਣ ਸਕਦਾ ਜੇ ਉੱਥੇ ਜਾ ਕੇ ਸੈੱਟ ਹੋ ਜਾਏ, ਕਿਉਂਕਿ ਉੱਥੇ ਤਾਂ ਉਹਨੂੰ ਬੰਦੇ ਦਾ ਪੁੱਤ ਬਣਨਾ ਹੀ ਪੈਣਾ ਹੈ, ਕਰਨਾ ਹੀ ਪੈਣਾ ਹੈ।
ਕੰਮ ਕਰਨਾ ਹੀ ਪਊ, ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ Jass Grewal. ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਿਦੇਸ਼ ਦੀ ਚਾਹਤ ਕਿਹਦੀ ਨਹੀਂ ਹੁੰਦੀ? ਹਰ ਇੱਕ ਦੀ ਚਾਹਤ ਹੁੰਦੀ ਹੈ ਕਿ ਵਿਦੇਸ਼ ਦੇ ਵੱਲ ਜਾਇਆ ਜਾਵੇ, ਚਾਹੇ ਕੋਈ ਪਲੱਸ 2 ਕਰਕੇ ਜਾਂਦਾ ਹੈ, ਚਾਹੇ ਕੋਈ ਡਿਗਰੀ ਕਰਕੇ ਜਾਂਦਾ ਹੈ, ਡਿਪਲੋਮਾ ਕਰਕੇ ਜਾਂਦਾ ਹੈ। ਮਾਪਿਆਂ ਦਾ ਵੀ ਸੁਪਨਾ ਇਹੋ ਹੁੰਦਾ ਤੇ ਸਟੂਡੈਂਟ ਦਾ, ਬੱਚਿਆਂ ਦਾ ਵੀ ਸੁਪਨਾ ਇਹ ਹੁੰਦਾ ਕਿ ਵਿਦੇਸ਼ ਦੇ ਵਿੱਚ ਜਾਈਏ, ਵਰਕ ਕਰੀਏ, ਪੈਸਾ ਕਮਾਈਏ, ਵੱਡੀ ਗੱਲ ਆ PR ਲੈ ਕੇ ਉੱਧਰ ਜਿਹੜਾ ਹੈਗਾ ਸੈੱਟ ਹੋਈਏ।
ਜੇਕਰ ਮੌਜੂਦਾ ਸਮੇਂ ਦੀ ਗੱਲ ਕਰਾਂ ਤਾਂ ਮੌਜੂਦਾ ਸਮੇਂ ਦੇ ਵਿੱਚ ਵਰਕ ਪਰਮਿਟ ਜਿਹੜੇ ਨੇ ਉਹ ਓਪਨ ਹੋਏ ਨੇ, ਤਾਂ ਕਿਉਂ ਨਾ ਸਿੱਧਿਆਂ ਵਰਕ ਦੇ ਉੱਪਰ ਹੀ ਵਿਦੇਸ਼ ਜਾਇਆ ਜਾਵੇ। ਇਸ ਦੇ ਬਾਬਤ ਅੱਜ ਗੱਲਬਾਤ ਕਰਾਂਗੇ। ਅਸੀਂ visa24 ਦੇ ਜਲੰਧਰ ਦੇ ਦਫ਼ਤਰ ਦੇ ਵਿੱਚ ਹਾਂ, ਮੇਰੇ ਨਾਲ ਦਿਨੇਸ਼ ਸਰ ਹੋਣਗੇ। ਸਭ ਤੋਂ ਪਹਿਲਾਂ ਸਰ ਦਾ ਸਵਾਗਤ ਕਰਦੇ ਹਾਂ, ਫਿਰ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ RMB television ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਡੇ ਵੱਲੋਂ visa24 ਦੀ ਟੀਮ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ ਵੀ, ਤੇ ਸਾਰੇ ਮੈਨੂੰ ਲੱਗਦਾ ਕਿ ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਚੜ੍ਹਦੀ ਕਲਾ 'ਚ ਹੀ ਰਹਾਂਗੇ।
ਸਰ, ਪਹਿਲਾਂ ਮੈਂ ਇਹੀ ਸੁਝਾਅ ਲੈਣਾ ਚਾਹੂੰਗਾ, ਜਿਸ ਤਰ੍ਹਾਂ ਦੇ ਨਾਲ ਕਿ ਬੱਚਾ ਜਾਂਦਾ ਆ, ਚਾਹੇ ਕੋਈ ਪਲੱਸ 2 ਕਰਕੇ ਜਾਂਦਾ, ਡਿਪਲੋਮਾ ਡਿਗਰੀ ਕਰਕੇ ਜਾਂਦਾ ਆ, ਅਖੀਰ ਮੋਟਿਵ ਤਾਂ ਉਹਦਾ ਵੀ, ਪਰਿਵਾਰ ਦਾ ਵੀ ਇਹੀ ਹੁੰਦਾ ਕਿ ਵਿਦੇਸ਼ ਦੇ ਵਿੱਚ ਜਾ ਕੇ ਸੈੱਟ ਹੋਇਆ ਜਾਵੇ, ਵਿਦੇਸ਼ ਦੇ ਵਿੱਚ ਪੀਆਰ ਲਈ ਜਾਵੇ, ਵਰਕ ਕਰੀਏ। ਜਿਵੇਂ ਹੁਣ ਵਰਕ ਪਰਮਿਟ ਜਿਹੜੇ ਹੈਗੇ ਨੇ ਓਪਨ ਹੋਏ ਨੇ, ਜਾਇਆ ਕਿਵੇਂ ਜਾਵੇ?
ਜੀ,
ਸਟੂਡੈਂਟ ਵੀਜ਼ੇ ਦੇ ਉੱਪਰ ਬੈਟਰ ਆ ਜਾਂ ਫਿਰ ਵਰਕ ਪਰਮਿਟ ਦੇ ਉੱਪਰ?
ਤੁਹਾਡਾ ਕੁਐਸਚਨ ਬਹੁਤ ਹੀ ਜਾਇਜ਼ ਹੈ ਜਸ ਜੀ। ਮੈਕਸਿਮਮ ਲੋਕਾਂ ਦਾ ਅਗਰ ਆਪਾਂ ਕਨਸੈਪਟ ਦੇਖੀਏ ਤਾਂ ਇਹੀ ਹੁੰਦਾ ਹੈ ਕਿ ਉੱਥੇ ਜਾ ਕੇ ਆਪਣੀ ਸੈਟਿੰਗ ਕਰਨੀ ਹੈ।
ਜੀ।
90% ਅਗਰ ਆਪਾਂ ਪਾਪੂਲੇਸ਼ਨ ਦੇਖੀਏ ਤਾਂ ਸਭ ਦਾ, ਜੇ ਉਹਦੀ ਅੰਦਰ ਦੀ ਵਿਵਸਥਾ ਨਹੀਂ ਵੀ ਕਹਿੰਦੀ ਤਾਂ ਵੀ ਬੱਚਿਆਂ ਕਰਕੇ ਪੇਰੈਂਟਸ ਕੁਝ ਵੀ ਅਰੇਂਜਮੈਂਟ ਕਰਕੇ ਬੱਚੇ ਨੂੰ ਉੱਥੇ ਭੇਜਣਾ ਚਾਹੁੰਦੇ ਨੇ, ਸੋ ਦੈਟ ਕਿ ਬੱਚੇ ਦੀ ਜਿਹੜੀ ਅੱਗੇ ਵਾਲੀ ਜ਼ਿੰਦਗੀ ਉਹ ਵਧੀਆ ਹੋ ਜਾਏ।
ਬਿਲਕੁਲ।
ਪੇਰੈਂਟਸ ਨੇ ਇੱਕ ਵਾਰੀ ਪੈਸੇ ਲਗਾ ਦਿੱਤੇ, ਸਭ ਨੂੰ ਇਹ ਹੁੰਦਾ ਵੀ ਹਾਂ, ਮੇਰਾ ਸਟਾਰਟਿੰਗ ਦੇ ਵਿੱਚ ਇੱਕ ਸਾਲ ਦੀ ਜੇ ਮੈਂ ਫੀਸ ਭਰ ਦਿਆਂ ਬੱਚੇ ਦੀ ਤਾਂ ਉੱਥੇ ਜਾ ਕੇ ਬਾਕੀ ਆਪਣੇ ਆਪ ਕੱਢੀ ਜਾਏਗਾ।
ਜੀ
ਬਟ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਬੱਚਿਆਂ ਨੂੰ ਉੱਥੇ ਵੀ ਬਹੁਤ ਪ੍ਰੋਬਲਮਸ ਆਉਂਦੀਆਂ ਨੇ।
ਜੀ। ਹੂੰ ਹੂੰ
ਕਈਆਂ ਨੂੰ ਜਾਂਦੇ ਹੀ ਕੋਈ ਜੌਬ ਮਿਲ ਜਾਂਦੀ ਹੈ, ਕਈਆਂ ਨੂੰ ਨਹੀਂ ਵੀ ਮਿਲਦੀ। ਦੂਜੀ ਗੱਲ, ਮੈਂ ਪੇਰੈਂਟਸ ਨੂੰ ਔਰ ਸਟੂਡੈਂਟਸ ਨੂੰ ਇਹ ਜ਼ਰੂਰ ਕਵਾਂਗਾ ਕਿ ਜਿਹੜਾ ਬੱਚਾ ਉੱਥੇ ਕੰਮ ਕਰ ਸਕਦਾ ਹੈ ਉਹਨੂੰ ਹੀ ਭੇਜੋ।
ਜੀ। ਹੂੰ
ਜੇ ਕੋਈ ਸਟੱਡੀ ਵੀਜ਼ਾ ਤੇ ਵੀ ਗਿਆ, ਜੇ ਉਹ ਚਾਹਤ ਹੀ ਨਹੀਂ ਹੈ ਕਿ ਮੈਂ ਉੱਥੇ ਕੰਮ ਕਰਾਂ, ਜਿਵੇਂ ਇੱਥੇ ਮੈਨੂੰ ਸਭ ਕੁਝ ਮਿਲ ਹੀ ਜਾਂਦੇ, ਉਹ ਨਹੀਂ ਮਿਲਣਾ।
ਮਤਲਬ ਜਿਹੜੇ ਇੱਧਰ ਕਈ ਵਾਰੀ ਹੁੰਦੇ ਆ ਵੀ ਐਸ਼ੀ ਪੱਠੇ, ਆਪਾਂ ਕਹ ਲਈਏ ਐਸ਼ੀ ਪੱਠੇ ਹੁੰਦੇ ਆ, ਮਾਪੇ ਕਹਿੰਦੇ ਵੀ ਇੱਧਰ ਤੇ ਇਹ ਤੋਂ ਕੰਮ ਹੁੰਦਾ ਨਹੀਂ, ਵਿਦੇਸ਼ ਭੇਜ ਦੋ, ਬਾਹਰ ਜਾ ਕੇ ਸਾਰਾ ਕੁਝ ਸੈੱਟ ਕਰ ਲੂ।
ਜੀ ਜੀ, ਹੁੰਦਾ ਨਹੀਂ।
ਮਤਲਬ ਉਹਦੇ ਲਈ ਵਿਦੇਸ਼ ਨਹੀਂ ਹੈਗਾ,
ਉਹਦੇ ਲਈ ਤਾਂ ਬਣ ਸਕਦਾ ਜੇ ਉੱਥੇ ਜਾ ਕੇ ਸੈੱਟ ਹੋ ਜਾਏ, ਕਿਉਂਕਿ ਉੱਥੇ ਤਾਂ ਉਹਨੂੰ ਬੰਦੇ ਦਾ ਪੁੱਤ ਬਣਨਾ ਹੀ ਪੈਣਾ ਹੈ, ਕਰਨਾ ਹੀ ਪੈਣਾ ਹੈ।
ਕੰਮ ਕਰਨਾ ਹੀ ਪਊ। ਹੂੰ
ਉੱਥੇ ਦਾ ਸਿਸਟਮ ਹੈ, ਜੇ ਤੁਸੀਂ 9 ਵਜੇ ਆਫਿਸ ਨਹੀਂ ਪਹੁੰਚੇ ਤਾਂ ਉਹ ਆਫ ਹੈ ਕੰਮ ਤੁਹਾਡਾ।
ਹੂੰ
ਤੇ ਉੱਥੇ ਜੇਕਰ ਬੱਚਾ ਕੰਮ ਨਹੀਂ ਕਰਦਾ ਤਾਂ ਉਹਨੇ ਸਰਵਾਈਵ ਨਹੀਂ ਕਰ ਪਾਣਾ।
ਹੂੰ
ਹਾਂ, ਕਈ ਅਸੀਂ ਦੇਖਦੇ ਹਾਂ, ਸਾਡੇ ਕੋਲ ਹਰੇਕ ਤਰ੍ਹਾਂ ਦੇ ਬੱਚੇ ਆਉਂਦੇ ਨੇ ਜਿਨ੍ਹਾਂ ਦੇ ਇੱਥੇ ਬਿਜ਼ਨਸ ਸੈੱਟ ਨੇ, ਵਧੀਆ ਇੱਥੇ ਕਮਾ ਰਹੇ ਨੇ, ਉਹ ਨਹੀਂ ਟਿਕਦੇ ਉੱਥੇ।
ਹੂੰ ਜੀ।
ਉੱਥੇ ਜਾ ਕੇ ਉਹਨੂੰ ਪਾਣੀ ਪਿਲਾਣਾ ਪੈ ਜੇ ਕਿਸੇ ਨੂੰ, ਕਿਸੇ ਨੂੰ ਕੋਲਡ ਡਰਿੰਕ ਸਰਵ ਕਰਨਾ ਪੈ ਜੇ, ਉਹ ਵਾਪਸ ਹੀ ਆ ਜਾਂਦਾ।
ਕੰਮ ਤਾਂ ਕਿਸੇ ਤਰ੍ਹਾਂ ਵੀ ਕਰਨਾ ਪੈ ਸਕਦਾ, ਝਾੜੂ ਤੱਕ, ਪੋਚੇ ਤੱਕ ਵੀ ਲਾ।
ਕਰਨਾ ਪੈ ਸਕਦਾ ਕੰਮ ਸਟਾਰਟਿੰਗ ਦੇ ਵਿੱਚ। ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਗੱਲ ਕਰੀਏ, ਕਿਸੇ ਨੂੰ ਵੀ ਕੁਰਸੀ ਨਹੀਂ ਮਿਲਣੀ।
ਹੂੰ
ਵਾਈਟ ਕਾਲਰ ਜੌਬ ਤਾਂ ਮਿਲਣੀ ਹੈ ਜਦੋਂ ਤੁਸੀਂ ਆਪਣੇ ਸਕਿੱਲ ਉਹਨਾਂ ਨੂੰ ਸ਼ੋਅ ਅਪ ਕਰੋਗੇ, ਕੁਝ ਦਿਖਾਓਗੇ ਕਰਕੇ।
ਹੂੰ
ਜਦੋਂ ਆਪਾਂ ਕਿਸੇ ਵੀ ਥਾਂ ਤੇ ਪਹੁੰਚਣਾ, ਮੰਨ ਲਓ ਜਿਵੇਂ ਕਹਿੰਦੇ ਨਾ ਵੀ ਹਾਂ, ਜੇ ਆਪਾਂ ਛੱਤ ਤੇ ਚੜ੍ਹਨਾ ਤਾਂ ਸੀੜੀ ਸੀੜੀ ਚੜ੍ਹ ਕੇ ਕਰਨਾ ਪੈਣਾ, ਇਹ ਨਹੀਂ ਵੀ ਇੱਕ ਸੀੜੀ ਤੋਂ ਸਿੱਧਾ ਹੀ ਆਪਾਂ ਛਲਾਂਗ ਲਗਾ ਦਾਂਗੇ ਉੱਪਰ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ
ਐਟ ਪ੍ਰੈਜ਼ੈਂਟ ਸਾਡਾ ਜਿਹੜਾ ਪਰਪਸ ਹੈਗਾ ਵਰਕ ਪਰਮਿਟ ਦਾ, ਜੇ ਮੈਂ ਗੱਲ ਕਰਾਂ, ਵਰਕ ਪਰਮਿਟ ਹਰੇਕ ਕੰਟਰੀ ਦੇ ਐਟ ਟਾਈਮ ਖੁੱਲੇ ਨੇ।
ਜੀ।
ਅਸੀਂ ਹਰੇਕ ਕੰਟਰੀ ਦੇ, ਚਾਹੇ ਉਹ ਯੂਕੇ ਹੈ, USA ਤੱਕ ਵੀ ਆਪਾਂ ਨੂੰ ਵਰਕ ਪਰਮਿਟ ਅਵੇਲੇਬਲ ਕਰਾ ਰਹੇ ਆ, ਕੈਨੇਡਾ ਹੈ, ਨਿਊਜ਼ੀਲੈਂਡ ਹੈ, ਆਸਟ੍ਰੇਲੀਆ ਹੈ, ਹਰੇਕ ਥਾਂ ਤੇ ਕੁਝ ਨਾ ਕੁਝ ਵਰਕ ਪਰਮਿਟ ਓਪਨ ਨੇ।
ਹਰ ਕੰਟਰੀ।
ਲੇਕਿਨ ਉਹਨਾਂ ਦੀ ਪ੍ਰੋਫਾਈਲਸ ਡਿਪੈਂਡ ਕਰਦੀ ਹੈ ਕਿ ਬੱਚਾ ਸਾਹਮਣੇ ਵਾਲੇ ਦੀ ਕਿਸ ਤਰ੍ਹਾਂ ਦੇ ਸਕਿੱਲਸ ਨੇ।
ਹੂੰ
ਬਟ ਆਪਣੇ ਕੋਲ ਇਹ ਆਪਸ਼ਨ ਵੀ ਹੈ ਕਿ ਸਾਰੇ ਬੰਦੇ ਵਾਈਟ ਕਾਲਰ ਜੋਬ ਵਾਲੇ ਨਹੀਂ ਚਾਹੀਦੇ ਉਹਨਾਂ ਨੂੰ, ਕੁਝ ਇਸ ਤਰ੍ਹਾਂ ਦੇ ਵੀ ਵਰਕ ਵਾਸਤੇ ਚਾਹੀਦੇ ਨੇ, ਜਿਵੇਂ ਤੁਸੀਂ ਸੁਣਿਆ ਹੋਣਾ ਹੈਵੀ ਟਰੱਕ ਡਰਾਈਵਰ ਹੁੰਦੇ ਨੇ, ਜਾਂ ਕੋਈ ਮੰਨ ਲਓ ਇੱਥੇ ਟੈਕਸੀ ਡਰਾਈਵਰਿੰਗ ਕਰ ਰਿਹਾ, ਉਹਨੂੰ ਇਹ ਹੁੰਦਾ ਕਿ ਯਾਰ ਮੈਨੂੰ ਤਾਂ ਬੋਲਣਾ ਨਹੀਂ ਆਉਂਦਾ ਇੰਗਲਿਸ਼ ਦੇ ਵਿੱਚ, ਮੈਂ ਕਿਵੇਂ ਜਾਵਾਂ ਪਾਂ।
ਬਿਲਕੁਲ ਜੀ। ਹੂੰ ਜੀ।
ਉਹਨਾਂ ਨੂੰ ਇਹ ਮਿੱਥ ਹੁੰਦੀ ਹੈ ਤੇ ਉਹ ਕਦੇ ਪਲਾਨ ਹੀ ਨਹੀਂ ਕਰਦੇ।
ਬਿਲਕੁਲ।
ਤੇ ਮੈਂ ਇਹ ਦੱਸਣਾ ਚਾਹਾਂਗਾ ਸਾਰਿਆਂ ਨੂੰ ਕਿ ਕੋਈ ਵੀ ਵਰਕ ਪਰਮਿਟ ਹੈ ਤਾਂ ਜ਼ਰੂਰੀ ਨਹੀਂ ਕਿ ਸਾਰਿਆਂ ਵਾਸਤੇ ਸਾਨੂੰ ਆਇਲਸ ਦੀ ਨੀਡ ਹੈ।
ਹੂੰ
ਸਾਰਿਆਂ ਵਾਸਤੇ ਇਹ ਵੀ ਜ਼ਰੂਰੀ ਨਹੀਂ ਕਿ ਬੰਦਾ ਪੜਿਆ ਹੋਵੇ।
ਹੂੰ
ਕੁਝ ਇਹੋ ਜਿਹੇ ਵਰਕ ਪਰਮਿਟ ਵੀ ਨੇ ਜਿਨ੍ਹਾਂ ਦੇ ਵਿੱਚ ਕੋਈ ਪੜ੍ਹਾਈ ਦੀ ਲੋੜ ਨਹੀਂ, ਕੋਈ ਆਇਲਸ ਦੀ ਲੋੜ ਨਹੀਂ।
ਹੂੰ
ਦੂਜੀ ਗੱਲ, ਟਾਈਮ ਕਿੰਨਾ ਲੱਗੇਗਾ।
ਬਿਲਕੁਲ
ਟਾਈਮ ਦੀ ਗੱਲ ਅਗਰ ਆਪਾਂ ਗੱਲ ਕਰੀਏ ਸਟੱਡੀ ਵੀਜ਼ਾ ਦੇ ਵਿੱਚ, ਮੈਂ ਉਹਨਾਂ ਬੱਚਿਆਂ ਵਾਸਤੇ ਵੀ ਤੁਹਾਨੂੰ ਇਹ ਸੁਜੈਸਟ ਕਰਨਾ ਚਾਹਾਂਗਾ ਬੱਚਿਆਂ ਨੂੰ ਵੀ ਕਿ ਜਿਹੜੇ ਬੱਚਿਆਂ ਦੇ ਬੈਂਡ ਨਹੀਂ ਇੰਪਰੂਵ ਹੋ ਰਹੇ, ਕਿਸੇ ਦੇ 5.5 ਤੇ ਅੜ ਗਏ, ਕਿਸੇ ਦੇ 5 ਅੜ ਗਏ, ਤਾਂ ਨੈਚੁਰਲੀ ਉੱਥੇ ਤਲਵਾਰ ਲਟਕੀ ਰਹਿਣੀ ਹੈ ਵੀ ਪਤਾ ਨਹੀਂ ਰਿਫਿਊਜ਼ਲ ਨਾ ਆ ਜਾਏ।
ਜੀ ਜੀ।
ਕਿਉਂ?
ਬਿਲਕੁਲ
ਜਦੋਂ ਆਪਾਂ ਸਟੱਡੀ ਵੀਜ਼ਾ ਦੀ ਰਿਕੁਆਇਰਮੈਂਟ ਪੂਰੀ ਨਹੀਂ ਕਰ ਰਹੇ ਤਾਂ ਨੈਚੁਰਲੀ ਵੀਜ਼ਾ ਆਫੀਸਰ ਆਪਾਂ ਨੂੰ ਪੋਜ਼ਿਟਿਵ ਰਿਸਪੌਂਸ ਦੇਗਾ ਜਾਂ ਨਹੀਂ, ਆਪਾਂ ਨਹੀਂ ਕਹਿ ਸਕਦੇ।
ਜੀ ਜੀ ਜੀ
ਹਾਂ, ਕਿਸੇ ਦੀ ਬਹੁਤ ਵਧੀਆ ਕਿਸਮਤ ਹੈ ਤਾਂ ਲੰਘ ਵੀ ਜਾਂਦੇ ਨੇ।
ਜੀ ਜੀ
ਅਸੀਂ ਨਹੀਂ ਕਹਿੰਦੇ ਕਿ ਹਾਂ 5 ਬੈਂਡ ਦੇ ਵੀਜ਼ੇ ਨਹੀਂ ਆਉਂਦੇ, ਲੱਗ ਜਾਂਦੇ ਨੇ।
ਜੀ
ਬਟ ਅਗਰ ਆਪਾਂ ਇੱਕ ਕ੍ਰਾਈਟੇਰੀਆ ਦੇਖੀਏ, ਮੈਚ ਕਰੀਏ, ਤਾਂ ਜਦੋਂ ਤੱਕ ਆਪਾਂ ਕਿਸੇ ਵੀ ਵੀਜ਼ਾ ਦੀ ਪੂਰੀ ਰਿਕੁਆਇਰਮੈਂਟ ਨਹੀਂ ਪੂਰੀ ਕਰਦੇ ਤਾਂ ਆਪਣੇ ਆਪ ਨੂੰ ਕੌਨਫੀਡੈਂਸ ਹੀ ਨਹੀਂ ਹੁੰਦਾ।
ਜੀ। ਬਿਲਕੁਲ ਬਿਲਕੁਲ।
ਠੀਕ ਹੈ। ਤੇ ਦੂਜੀ ਗੱਲ, ਜਿਹੜਾ ਬੱਚਾ ਇੱਥੇ ਬੈਂਡ ਕਰਕੇ ਰੁਕ ਰਿਹਾ, ਹੁਣ ਉਹ ਪਹਿਲਾਂ ਤਾਂ ਬੈਂਡ ਵਾਸਤੇ ਕੁਝ ਨਾ ਕੁਝ ਮਹੀਨੇ, 2 ਮਹੀਨੇ ਦੀ ਟ੍ਰੇਨਿੰਗ ਲਏਗਾ, ਉਸ ਤੋਂ ਬਾਅਦ ਐਗਜ਼ਾਮ ਦੇਗਾ, ਇੰਨੇ ਨੂੰ ਉਹਦਾ ਜਿਹੜਾ ਇਨਟੇਕ ਹੈ ਉਹ ਅਗਲਾ ਹੋ ਜਾਣਾ।
ਹੂੰ ਜੀ ਜੀ। ਬਿਲਕੁਲ
ਜੇ ਹੁਣ ਉਹ ਮਈ ਇਨਟੇਕ ਜਾਣਾ ਸੀ, ਹੁਣ ਉਹ ਸਪਟੈਂਬਰ ਇਨਟੇਕ, ਘੱਟੋ ਘੱਟ 6-8 ਮਹੀਨੇ ਦਾ ਵਕਫਾ ਫਿਰ ਪੈ ਜਾਣਾ ਉਹਨੂੰ, ਫਿਰ ਉਹਨੂੰ ਵੇਟ ਕਰਨੀ ਪੈਣੀ ਹੈ।
ਬਿਲਕੁਲ
ਇੰਨੇ ਨੂੰ ਬੱਚਾ ਵੀ ਪਰੇਸ਼ਾਨ, ਪੇਰੈਂਟਸ ਵੀ ਪਰੇਸ਼ਾਨ, ਨਾ ਤਾਂ ਉਹ ਇੱਥੇ ਕੰਮ ਕਰੇਗਾ ਨਾ ਉੱਥੇ ਜਾ ਪਾਏਗਾ।
ਬਿਲਕੁਲ। ਹੂੰ ਬਿਲਕੁਲ।
ਤਾਂ ਇਸ ਲਈ ਆਪਣੇ ਕੋਲ ਬਹੁਤ ਵਧੀਆ ਆਪਸ਼ਨ ਇਸ ਟਾਈਮ ਅਵੇਲੇਬਲ ਹੈ ਕਿ ਜੇ ਬੱਚਾ ਉੱਥੇ ਜਾਣਾ ਹੀ ਚਾਹੁੰਦਾ ਹੈ, ਕੱਲ ਨੂੰ ਮੋਟਿਵ ਤਾਂ ਆਪਣਾ ਇੱਕੋ ਹੀ ਹੈ ਕਿ ਉੱਥੇ ਜਾ ਕੇ ਆਪਾਂ ਆਪਣੀ ਸੈਟਿੰਗ ਕਰਨੀ ਹੈ, ਤਾਂ ਸਿੱਧਾ ਹੀ ਵਰਕ ਪਰਮਿਟ ਕਿਉਂ ਨਾ ਦਿੱਤਾ ਜਾਵੇ।
ਹੂੰ ਬਿਲਕੁਲ ਬਿਲਕੁਲ। ਹੂੰ
ਬਹੁਤ ਸਾਰੇ ਇਹੋ ਜਿਹੇ ਟ੍ਰੇਡ ਨੇ ਜਿਹਦੇ ਵੀ ਤੁਸੀਂ ਉੱਥੇ ਜਾ ਕੇ ਡਾਇਰੈਕਟ ਵਰਕ ਪਰਮਿਟ ਲੈ ਸਕਦੇ ਹੋ, ਔਰ ਟਾਈਮ ਪੀਰੀਅਡ ਦੇਖੋ ਸਿਰਫ 2 ਤੋਂ 2.5 ਮਹੀਨੇ ਦਾ
ਮਤਲਬ ਜੇਕਰ ਅੱਜ ਆ ਕੇ ਅਪਲਾਈ ਕਰਦਾ, ਜੇ ਤੁਸੀਂ ਟਾਈਮ ਪੀਰੀਅਡ ਦੀ ਗੱਲ ਕਰ ਰਹੇ ਹੋ, ਅੱਜ ਆ ਕੇ ਅਪਲਾਈ ਕਰਦਾ ਤਾਂ 2 ਤੋਂ 2.5 ਮਹੀਨੇ ਦੇ ਵਿੱਚ ਵੀਜ਼ਾ ਉਹਦਾ ਆਊਗਾ ਹੀ ਆਊਗਾ।
ਜੀ ਆਊਗਾ ਹੀ ਆਊਗਾ।
ਕਿਉਂਕਿ ਦੇਖੋ, ਮੈਂ ਇੱਕ ਗੱਲ ਹੋਰ ਵੀ ਇੱਥੇ ਕਰਨਾ ਚਾਹਾਂਗਾ ਕਿ ਜਿਹੜੇ ਵਰਕ ਪਰਮਿਟ ਹੁੰਦੇ ਨੇ, ਉਹ ਹਮੇਸ਼ਾ ਵਾਸਤੇ ਇੱਕੋ ਜਿਹੇ ਨਹੀਂ ਚੱਲਦੇ, ਕਦੇ ਕੋਈ ਟ੍ਰੇਡ ਦੇ ਆ ਗਏ, ਕਦੇ ਕੋਈ ਟ੍ਰੇਡ ਦੇ ਆ ਗਏ। ਇਸ ਕਰਕੇ ਉਹ ਬੰਦੇ ਦੀ ਜਿਹੜਾ ਵੀ ਜਾਣ ਦਾ ਚਾਹਵਾਨ ਹੈ, ਫੈਮਿਲੀ ਦੇ ਨਾਲ ਜਾਣਾ ਚਾਹੁੰਦਾ ਹੈ ਜਾਂ ਵਿਦਆਊਟ ਫੈਮਿਲੀ ਜਾਣਾ ਚਾਹੁੰਦਾ ਹੈ, ਉਹਦਾ ਪ੍ਰੋਫਾਈਲ, ਉਹ ਸਟੱਡੀ ਕਰਕੇ ਆਇਆ ਹੋਇਆ ਹੈ ਜਾਂ ਉਹਨੇ ਕੋਈ ਸਟੱਡੀ ਨਹੀਂ ਕੀਤੀ, ਤਾਂ ਸਾਡੇ ਕੋਲ ਇਸ ਆਫਿਸ ਦੇ ਵਿੱਚ ਹੀ, ਜਲੰਧਰ ਆਫਿਸ visa24 ਦੇ ਵਿੱਚ 15 ਜਨਵਰੀ ਤੋਂ ਲੈ ਕੇ 25 ਜਨਵਰੀ ਦੇ ਵਿੱਚ ਸਾਰੇ ਹੀ ਫੋਰਨ ਡੈਲੀਗੇਟ ਜਿਹੜੇ ਕਿ ਵਰਕ ਪਰਮਿਟ ਪ੍ਰੋਵਾਈਡ ਕਰ ਰਹੇ ਨੇ, ਉਹ ਇੱਥੇ ਆਣਗੇ।
ਜੀ। ਹੂੰ
ਤੁਸੀਂ ਆਪਣੇ ਡਾਕੂਮੈਂਟ ਲੈ ਕੇ ਆਣ।
ਹੂੰ
ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਜੇ ਮੈਂ ਕਹਿਣਾ ਚਾਹਾਂਗਾ, ਜੋ ਵੀ ਵਰਕ ਪਰਮਿਟ ਦਾ ਚਾਹਵਾਨ ਹੈ, ਉਹ ਆਪਣੇ ਡਾਕੂਮੈਂਟ ਜ਼ਰੂਰ ਲੈ ਕੇ ਆਏ। ਪਾਸਪੋਰਟ ਹੋ ਗਿਆ ਉਹਦਾ, ਉਹਦੇ ਅਕੈਡਮਿਕ ਹੋ ਗਏ ਹੈ ਚਾਹੇ ਨਹੀਂ ਹੈ, ਅਗਰ ਹੈ ਤਾਂ ਜ਼ਰੂਰ ਲੈ ਕੇ ਆਣ।
ਜੀ ਜੀ
ਉਹਦਾ ਕੋਈ ਐਕਸਪੀਰੀਅੰਸ ਹੈ ਤਾਂ ਉਹ ਜ਼ਰੂਰ ਲੈ ਕੇ ਆਵੇ, ਸੋ that ਉਸ ਦੇ ਪ੍ਰੋਫਾਈਲ ਦੇ ਅਕੋਰਡਿੰਗ ਆਪਾਂ ਉਹਨੂੰ ਗਾਈਡ ਕਰ ਸਕੀਏ। ਅਸੀਂ ਤੁਹਾਨੂੰ ਵਰਕ ਪਰਮਿਟ ਦੀ ਕੰਪਲੀਟ ਗਾਈਡੈਂਸ ਜਿਹੜੀ ਹੈ, visa24 ਦੀ ਟੀਮ ਨੇ ਤੁਹਾਨੂੰ ਪ੍ਰੋਵਾਈਡ ਕਰਨੀ ਹੈ।
ਜੀ।
ਡੇਟਾਂ ਜ਼ਰੂਰ ਯਾਦ ਰੱਖ ਲੈਣ, 15 ਜਨਵਰੀ ਤੋਂ ਲੈ ਕੇ 25 ਜਨਵਰੀ ਦੇ ਵਿੱਚ ਜੇ ਆ ਜਾਂਦੇ ਆ ਤਾਂ 2 ਤੋਂ 2.5 ਮਹੀਨੇ ਦੇ ਵਿੱਚ ਵਿੱਚ ਅਸੀਂ ਵਰਕ ਪਰਮਿਟ ਦੇ ਸਕਦੇ ਹਾਂ ਉਹਨਾਂ ਨੂੰ।
ਤੁਸੀਂ ਗੱਲ ਕੀਤੀ ਆ ਕਿ ਪੜ੍ਹਾਈ ਮੈਟਰ ਨਹੀਂ ਕਰਦੀ, ਆਇਲਸ ਮੈਟਰ ਨਹੀਂ ਕਰਦਾ, ਤਾਂ ਉਹਨੂੰ ਥੋੜੀ ਡਿਟੇਲ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਜਿਹੜੇ ਕੋਲ ਬਿਲਕੁਲ ਵੀ ਪੜ੍ਹਾਈ ਨਹੀਂ, ਬਹੁਤੇ ਇਦਾਂ ਦੇ ਵੀ ਨੇ ਬਿਲਕੁਲ ਵੀ ਪੜ੍ਹਾਈ ਨਹੀਂ, ਤਾਂ ਅਨਪੜ੍ਹ ਬੰਦਾ ਵੀ ਜਾ ਸਕਦਾ?
ਜੀ, ਬਿਲਕੁਲ ਜਾ ਸਕਦਾ ਹੈ। ECR passport ਆਪਾਂ ਉਹਨੂੰ ਕਹਿੰਦੇ ਆ, ਜਿਹੜਾ ਅਨਪੜ੍ਹ ਆ ਉਹਦਾ ਪਾਸਪੋਰਟ ਤੇ ਹੀ ECR ਲਿਖਿਆ ਹੁੰਦਾ, ਤਾਂ ਉਹਨਾਂ ਦਾ ਵੀ ਆਪਾਂ ਵਰਕ ਪਰਮਿਟ ਅਪਲਾਈ ਕਰ ਸਕਦੇ ਆ।
ਜੀ,
ਉਹ ਵੀ ਫੈਮਿਲੀ ਨੂੰ ਵੀ ਨਾਲ ਲੈ ਜਾ ਸਕਦੇ ਨੇ, ਕਿਉਂਕਿ ਟ੍ਰੇਡ ਜੇ ਮੈਂ ਗੱਲ ਕਰਾਂ, ਟਰੱਕ ਡਰਾਈਵਰ ਨੇ ਜਾਂ ਫਾਰਮ ਵਰਕਰ ਨੇ ਜਾਂ ਕਾਰਪੈਂਟਰ ਨੇ ਜਾਂ ਕੋਈ ਹੋਰ ਫੂਡ ਦੇ ਵਿੱਚ ਜਾਂਦੇ ਨੇ, ਤਾਂ ਇਸ ਤਰ੍ਹਾਂ ਦੀਆਂ ਵੀ ਕੁਝ ਟ੍ਰੇਡ ਨੇ ਜਿਨ੍ਹਾਂ ਵਿੱਚ ਉਹਨਾਂ ਦੀ ਸਾਨੂੰ ਐਜੂਕੇਸ਼ਨ ਦੀ ਨੀਡ ਨਹੀਂ ਹੁੰਦੀ, ਬਿਲਕੁਲ ਜ਼ਰੂਰਤ ਨਹੀਂ ਹੈਗੀ।
ਬਿਲਕੁਲ ਜ਼ਰੂਰਤ ਨਹੀਂ ਹੁੰਦੀ। ਗੱਲ ਪੈਸੇ ਤੇ ਆਉਂਦੀ ਆ ਕਿ ਪੈਸਾ ਕਿੰਨਾ ਕੁ ਲੱਗਦਾ ਹੈ, ਕਿ ਜਿਵੇਂ ਹੁਣ ਕਿਉਂਕਿ ਸਾਰੀ ਕਹਾਣੀ ਪੈਸੇ ਤੇ ਖੜੀ ਆ, 20 ਲੱਖ, 25 ਲੱਖ, 30 ਲੱਖ ਬੰਦਾ ਕਈ ਸਟੂਡੈਂਟ ਵੀਜ਼ੇ ਤੋਂ ਤਾਂ ਵੀ ਪਾਸੇ ਹਟ ਜਾਂਦਾ ਕਿ ਇੰਨੇ ਪੈਸੇ ਕਿੱਥੋਂ ਲਾਵਾਂਗੇ।
ਜੀ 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 ਜੀ
ਹੁਣ ਵਰਕ ਪਰਮਿਟ ਦੀ ਗੱਲ ਆ, ਠੀਕ ਹੈ, ਆਪਾਂ ਫੈਮਿਲੀ ਦੀ ਗੱਲ ਬਾਅਦ ਦੇ ਵਿੱਚ ਕਰਾਂਗੇ।
ਬਿਲਕੁਲ ਬਿਲਕੁਲ
ਜੇਕਰ ਸਿੰਗਲ ਜਾਣਾ ਹੈ ਕਿਸੇ ਨੇ, ਠੀਕ ਹੈ, ਤੇ ਉਹਦੇ ਲਈ ਪੈਸਾ ਕਿੰਨਾ ਚਾਹੀਦਾ ਹੈ?
ਜੀ। ਦੇਖੋ, ਪੈਸੇ ਦੀ ਜੇ ਆਪਾਂ ਗੱਲ ਕਰੀਏ, ਜੇਕਰ ਅਗਰ ਕੋਈ ਸਟੱਡੀ ਵੀਜ਼ਾ ਤੇ ਵੀ ਜਾ ਰਿਹਾ, ਅੱਜ ਦੀ ਡੇਟ ਦੇ ਵਿੱਚ ਸਟੱਡੀ ਵੀਜ਼ਾ ਵਾਲਾ ਵੀ ਥੋੜਾ ਗੁਰੇਜ਼ ਕਰ ਜਾਂਦਾ ਕਿ GIC ਵੱਧ ਗਈ ਹੈ।
ਜੀ
ਕੈਨੇਡਾ ਦੀ ਜੇ ਗੱਲ ਕਰੀਏ, ਡਬਲ ਹੋ ਗਈ, ਜਿਹੜੀ ਬਜਟ ਸੀ ਉਹ ਬਾਹਰ ਹੋ ਗਈ।
ਬਿਲਕੁਲ ਬਿਲਕੁਲ ਜੀ ਬਿਲਕੁਲ
ਉਹ ਵੀ ਬਹੁਤ ਸਾਰੇ ਇਹੋ ਜਿਹੇ ਸਟੂਡੈਂਟ ਬੈਠੇ ਹੋਣਗੇ ਜਿਹੜੇ ਪੇਰੈਂਟਸ ਨੂੰ ਇਹ ਕਹਿ ਵੀ ਨਹੀਂ ਸਕਦੇ ਕਿ ਮੈਨੂੰ ਭੇਜ ਦਿਓ, ਕਿਉਂ?
ਬਿਲਕੁਲ
ਉਹਨਾਂ ਹਰੇਕ ਨੂੰ ਆਪਣੇ ਘਰ ਦਾ ਹਾਲਾਤ ਦਾ ਪਤਾ ਹੁੰਦਾ।
ਬਿਲਕੁਲ ਬਿਲਕੁਲ
ਤਾਂ ਮੈਂ ਉਹਨਾਂ ਨੂੰ ਵੀ ਇਹ ਕਹਾਂਗਾ ਕਿ ਜੇਕਰ ਆਪਾਂ ਨੂੰ ਉਸੇ ਸੇਮ ਬਜਟ ਦੇ ਵਿੱਚ ਹੀ ਵਰਕ ਪਰਮਿਟ ਮਿਲਦਾ ਹੈ ਤਾਂ ਆਪਾਂ ਕਿਉਂ ਨਾ ਅਪਲਾਈ ਕਰੀਏ।
ਹੂੰ
ਜੋ ਸਟੱਡੀ ਦੇ ਵਿੱਚ ਕਿਸੇ ਦਾ 15, ਕਿਸੇ ਦਾ 10, ਕਿਸੇ ਦਾ ਵੀ ਲੱਗਦਾ, ਉਸੇ ਬਜਟ ਦੇ ਵਿੱਚ ਹੀ ਅਲੱਗ-ਅਲੱਗ ਤਰ੍ਹਾਂ ਦੇ ਵਰਕ ਪਰਮਿਟ ਉਹਦੇ ਪ੍ਰੋਫਾਈਲ ਦੇ ਅਕੋਰਡਿੰਗ ਆਪਾਂ ਪ੍ਰੋਵਾਈਡ ਕਰ ਸਕਦੇ ਹਾਂ।
ਬਿਲਕੁਲ ਜੀ।
ਔਰ ਦੂਜੀ ਗੱਲ ਇਹ ਹੈ ਕਿ ਤੁਹਾਨੂੰ ਪਹਿਲਾਂ ਪੇਮੈਂਟ ਦੇਣ ਦੀ ਕੋਈ ਲੋੜ ਨਹੀਂ, ਸਾਰੀ ਪੇਮੈਂਟ ਤੁਹਾਨੂੰ ਆਫਟਰ ਵੀਜ਼ਾ ਹੀ ਦੇਣੀ ਹੈ।
ਵਰਕ ਪਰਮਿਟ ਦੇ।
ਜਦੋਂ, ਹਾਂ ਬਿਲਕੁਲ, ਜਦੋਂ ਵਰਕ ਪਰਮਿਟ ਤੁਹਾਡਾ ਆ ਜਾਂਦਾ ਹੈ, ਅਪਰੂਵ ਹੋ ਜਾਂਦਾ, ਉਦੋਂ ਤੁਸੀਂ ਪੇਮੈਂਟ ਕਰਨੀ ਹੈ, ਉਸ ਤੋਂ ਪਹਿਲਾਂ ਕੋਈ ਪੇਮੈਂਟ ਨਹੀਂ ਕਰਨੀ ਤੁਸੀਂ।
ਅੱਛਾ, ਇਹਦੇ ਵਿੱਚ ਕੋਈ ਲੁਕੇ ਹੋਏ ਫੰਡ ਵੀ ਹੈ? ਜਿਵੇਂ ਤੁਸੀਂ ਕਿਹਾ ਕਿ ਸਾਰੇ ਪੇਮੈਂਟ ਜਿਹੜੀ ਆ ਬਾਅਦ ਦੇ ਵਿੱਚ ਕਰਨੀ, ਉਸ ਤੋਂ ਪਹਿਲਾਂ ਜਿਵੇਂ ਤੁਹਾਡੇ ਕੋਲੇ ਆਉਂਦਾ ਕੋਈ ਭਾਈ ਕੰਸਲਟੈਂਸੀ ਫੀਸ ਆ ਸਾਡੀ ਆਹ ਨੇ 10,000 5,000 ਇੰਨਾ ਕੁ ਦੇਣਾ ਪਊ, ਮੈਂ ਚਾਹੂੰਗਾ ਉਹ ਗੱਲਾਂ ਤੇ ਚਾਨਣਾ ਜ਼ਰੂਰ ਪਾ ਦਿਓ, ਪਹਿਲਾਂ ਕਿੰਨਾ ਦੇਣਾ ਤੇ ਬਾਅਦ ਦੇ ਵਿੱਚ ਕੀ ਦੇਣਾ।
ਨਹੀਂ ਜੀ ਜੀ ਬਿਲਕੁਲ ਜੀ। ਦੇਖੋ, ਹਰੇਕ ਤਰ੍ਹਾਂ ਦੀ, ਲਾਈਕ ਅਗਰ ਆਪਾਂ ਦੇਖੀਏ ਦੁਨੀਆ ਬੈਠੀ ਹੈ, ਪਰ ਹਰੇਕ ਏਜੰਟ ਕੁਝ ਨਾ ਕੁਝ ਗਾਰੰਟੀ ਜ਼ਰੂਰ ਲਏਗਾ।
ਬਿਲਕੁਲ।
ਕਿਸੇ ਨੇ ਕੁਝ ਪੇਮੈਂਟ ਆਫਟਰ ਵੀਜ਼ਾ ਕਰਨੀ ਹੈ ਤਾਂ ਉਹਦੀ ਗਾਰੰਟੀ ਬਾਵਜੂਦ ਤੁਸੀਂ ਕੀ ਦੇ ਰਹੇ ਹੋ ਉਹਨੂੰ? ਉਹਨੂੰ ਕੁਝ ਨਾ ਕੁਝ ਤੁਹਾਨੂੰ ਸਿਕਿਉਰਿਟੀ ਜ਼ਰੂਰ ਦੇਣੀ ਪੈਣੀ ਹੈ।
ਜੀ।
ਬਟ ਉਹ ਹੁੰਦੀ ਜੋ ਵੀ ਹੈ, ਉਹ ਰਿਫੰਡੇਬਲ ਰਹੇਗੀ, ਬਟ ਪੇਮੈਂਟ ਜਿਹੜੀ ਵੀਜ਼ਾ ਦੀ ਹੈ, ਉਹ ਸਾਰੀ ਦੀ ਸਾਰੀ ਆਫਟਰ ਵੀਜ਼ਾ ਹੀ ਤੁਹਾਡੀ ਰਹਿਣੀ ਹੈ। ਪਹਿਲਾਂ ਉਹਦਾ ਕੋਈ ਪ੍ਰੋਸੈਸਿੰਗ ਫੀਸ ਨਹੀਂ, ਕੋਈ ਹੋਰ ਖਰਚਾ ਨਹੀਂ, ਕੋਈ ਐਮਬੈਸੀਆਂ ਦਾ ਖਰਚਾ ਨਹੀਂ, ਕੁਝ ਨਹੀਂਗਾ।
ਠੀਕ ਹੈ। ਵਰਕ ਪਰਮਿਟ ਕਿਸੇ ਨੇ ਲਗਵਾ ਲਿਆ, ਵਰਕ ਪਰਮਿਟ ਲੈ ਕੇ ਜਿਹੜਾ ਹੈਗਾ ਬੰਦਾ ਬਾਹਰ ਵੀ ਚਲਾ ਜਾਂਦਾ, ਉਸ ਤੋਂ ਬਾਅਦ ਵਰਕ ਦੀ ਸ਼ੋਰਟੀ ਕੀ ਹੈ?
ਜੀ ਜੀ
ਜਿਵੇਂ ਤੁਸੀਂ ਕਿਹਾ ਕਿ ਜਿਹੜੇ ਕੋਲ ਸਕਿੱਲ ਹੈ, ਠੀਕ ਹੈ, ਉਹ ਵਾਈਟ ਕਾਲਰ ਜੌਬ ਉੱਧਰ ਜਾ ਕੇ ਕਰ ਸਕਦਾ ਹੈ, ਪਰ ਜਿਹਦੇ ਕੋਲ ਸਕਿੱਲ ਨਹੀਂ, ਅਨਪੜ੍ਹ ਬੰਦੇ ਦੀ ਗੱਲ ਕਰੀਏ, ਅਨਪੜ੍ਹ ਬੰਦਾ ਤੁਹਾਡੇ ਤੋਂ ਵੀਜ਼ਾ ਲੈ ਕੇ ਜਿਹੜਾ ਚਲਾ ਗਿਆ, ਤੁਸੀਂ ਆਪਣਾ ਕੰਮ ਕਰਤਾ, ਉਹਨੂੰ ਵੀਜ਼ਾ ਲਵਾਤਾ, ਉੱਧਰ ਜਾ ਕੇ ਕੀ ਸਿਕਿਉਰਿਟੀ ਹੈ?
ਜੀ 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 ਜੀ
ਇਹ ਮੈਂ ਤਾਂ ਪੁੱਛ ਰਿਹਾ ਕਿਉਂਕਿ ਕੈਨੇਡਾ ਦੇ ਜਿਸ ਤਰ੍ਹਾਂ ਅਸੀਂ ਵੀਡੀਓ ਦੇਖ ਰਹੇ ਹਾਂ, ਤਸਵੀਰਾਂ ਦੇਖਦੇ ਹਾਂ ਕਿ ਭਾਈ ਇੱਧਰ ਕੰਮ ਨਹੀਂ ਹੈ।
ਜੀ ਜੀ ਜੀ
ਜਿਹੜੇ ਸਟੂਡੈਂਟ ਗਏ ਆ, ਉਹ ਕਹਿੰਦੇ ਅਸੀਂ ਵਿਹਲੇ ਬੈਠੇ ਹਾਂ, ਸਾਨੂੰ 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ, ਹਾਲਾਂਕਿ ਉਹਨਾਂ ਕੋਲ ਤਾਂ ਥੋੜ੍ਹਾ ਬਹੁਤ ਸਕਿੱਲ ਵੀ ਹੁੰਦਾ।
ਹੂੰ ਹੂੰ
ਆਪਾਂ ਇੱਥੇ ਅਨਪੜ੍ਹ ਬੰਦੇ ਦੀ ਗੱਲ ਕਰੀਏ ਜਿਹਦੇ ਕੋਲ ਸਕਿੱਲ ਹੀ ਪੂਰਾ ਨਹੀਂ ਹੈ, ਇੱਧਰ ਚਾਹੇ ਉਹ ਕਹੀ ਚਲਾਉਣੀ ਜਾਣਦਾ, ਤਾਂ ਉਹ ਫਿਰ ਉੱਧਰ ਜਾ ਕੇ ਕਰੂਗਾ ਕੀ?
ਜੀ ਜੀ
ਇਕੱਲਾ ਵਰਕ ਪਰਮਿਟ ਆ, ਉਹ ਤਾਂ ਢਿੱਡ ਨਹੀਂ ਭਰਦਾ।
ਜੀ ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਪਹਿਲੀ ਗੱਲ ਜਿਵੇਂ ਆਪਾਂ ਪਹਿਲਾਂ ਹੀ ਕਲੀਅਰ ਕੀਤੀ ਹੈ ਤੁਹਾਨੂੰ ਕਿ ਜਿਹੜਾ ਬੰਦਾ ਕੰਮ ਕਰਨ ਦਾ ਚਾਹਵਾਨ ਹੈ, ਉਹੀ ਉੱਥੇ ਜਾ ਕੇ ਕਾਮਯਾਬ ਹੋ ਸਕਦਾ ਹੈ।
ਜੀ।
ਸਟੱਡੀ ਵੀਜ਼ਾ ਦੇ ਵਿੱਚ ਜਿਹੜੇ ਬੱਚੇ ਜਾਂਦੇ ਨੇ, ਉਹਨਾਂ ਨੂੰ ਹੀ ਕੰਮ ਨਹੀਂ ਮਿਲਦਾ ਜਿਹੜੇ ਕਰਨਾ ਨਹੀਂ ਚਾਹੁੰਦੇ। ਜ਼ਰੂਰੀ ਨਹੀਂ ਹੈ, ਅਗਰ ਤੁਸੀਂ ਦੇਖੋਗੇ ਕਿ 100 ਦੇ 100% ਦੇ ਵਿੱਚੋਂ ਕਿਸੇ ਨੂੰ ਵੀ ਕੰਮ ਨਹੀਂ ਮਿਲਦਾ।
ਜੀ
ਹਾਂ, ਇਹ ਜ਼ਰੂਰ ਹੋ ਸਕਦਾ ਹੈ ਕਿਸੇ ਦੀ ਟੇਸਟ ਦੇ ਅਕੋਰਡਿੰਗ ਕਿਸੇ ਨੂੰ ਮਹੀਨਾ, ਸਵਾ ਮਹੀਨਾ, 2 ਮਹੀਨੇ ਲੱਗ ਸਕਦੇ ਨੇ ਵਰਕ ਦੇ ਲੈਣ ਦੇ ਵਿੱਚ।
ਜੀ ਜੀ।
ਬਟ ਕਈ ਇਹੋ ਜਿਹੇ ਵੀ ਹੁੰਦੇ ਨੇ ਕਿ ਲੈ ਮੈਂ ਤਾਂ ਹੁਣ ਉੱਥੇ ਪਾਣੀ ਵੀ ਨਹੀਂ ਕਦੇ ਭਰ ਕੇ ਪੀਆ ਤੇ ਮੈਨੂੰ ਇੱਥੇ ਹੁਣ ਇਹ ਕੰਮ ਕਰਨਾ ਪਏਗਾ।
ਹਾਂ, ਬਿਲਕੁਲ।
ਕੰਮ ਹਰੇਕ ਤਰ੍ਹਾਂ ਦਾ ਮਿਲਦਾ।
ਹੂੰ
ਜਦੋਂ ਤੱਕ ਬੱਚਾ ਇੱਕ ਸੀੜੀ ਨਹੀਂ ਚੜੇਗਾ, ਦੂਜੀ ਤੇ ਕਿਵੇਂ ਪਹੁੰਚੇਗਾ?
ਹੂੰ
ਕੰਮ ਹਰੇਕ ਤਰ੍ਹਾਂ ਦਾ ਅਵੇਲੇਬਲ ਹੈ।
ਹੂੰ
ਈਵਨ then ਉਹਦੇ ਵਾਸਤੇ ਸਾਡੇ ਆਪਣੇ ਆਫਿਸ ਉੱਥੇ ਨੇ, ਕੈਨੇਡਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ। ਸਾਡੀ ਉਹਨਾਂ ਟੀਮ ਦੇ ਨਾਲ ਡਿਸਕਸ ਕਰਕੇ ਹੀ ਉਹਨਾਂ ਨੇ ਕੰਮ ਸਟਾਰਟ ਕਰਨਾ ਕਿ ਉਹੀ ਚੀਜ਼ਾਂ ਕਿਵੇਂ ਕਲੀਅਰ ਹੋਣਗੀਆਂ। ਰੂਬਰੂ ਆਣ 15 ਤੋਂ 25 ਦੇ ਵਿੱਚ ਉਹ ਇੱਕ ਇੱਕ ਚੀਜ਼ ਆਪਣੇ ਸਾਰੇ ਡਾਕੂਮੈਂਟ ਲੈ ਕੇ ਕਲੀਅਰ ਕਰਕੇ ਜਾਣ ਕਿ ਹਾਂ, ਅਸੀਂ ਜਾਵਾਂਗੇ ਤਾਂ ਉੱਥੇ ਕਿਹਨਾਂ ਨੂੰ ਮਿਲਣਾ ਹੈ, ਕਿਸ ਤਰ੍ਹਾਂ ਦਾ ਕੰਮ ਹੋਏਗਾ।
ਹੂੰ
ਉਹ ਵਿਲਿੰਗ ਹੋਏਗਾ ਤਾਂ ਹੀ ਉੱਥੇ ਜਾਵੇ, ਅਦਰਵਾਈਜ਼ ਜਾਣ ਦਾ ਕੋਈ ਫਾਇਦਾ ਨਹੀਂ। ਜਿਹੜਾ ਬੱਚਾ, ਦੇਖੋ, ਸਾਨੂੰ ਪਤਾ ਹੈ ਕਿ ਇੱਥੇ ਤੇ ਕੁਝ ਇਹੋ ਜਿਹੇ ਮਾਹੌਲ ਵੀ ਨੇ ਕਿ ਕੋਈ ਇੱਕ ਦਿਨ ਦਾ ਵੀ ਵੀਜ਼ਾ ਦੇ ਦਿਓ ਤੇ ਬਾਕੀ ਆਪਣੀ ਸੈਟਿੰਗ ਕਰ ਲਾਂਗੇ।
ਹੂੰ ਬਿਲਕੁਲ ਕਰ ਲਾਂਗੇ।
ਆਪਾਂ ਤਾਂ ਫਿਰ ਵੀ ਤੁਹਾਨੂੰ ਇੱਕ ਵੈਲਿਡ ਵੀਜ਼ਾ ਦਿਵਾ ਰਹੇ ਹਾਂ, ਵੈਲਿਡ ਐਂਟਰੀ ਦਿਵਾ ਰਹੇ ਹਾਂ, ਜਿਹਦੇ ਨਾਲ ਤੁਸੀਂ ਜਦ ਮਰਜ਼ੀ ਆ ਸਕਦੇ ਹੋ, ਜਦ ਮਰਜ਼ੀ ਜਾ ਸਕਦੇ ਹੋ।
ਮਤਲਬ ਇਸ ਚੀਜ਼ ਦੀ ਤਾਂ ਸ਼ੋਰਟੀ ਆ ਕਿ ਤੁਸੀਂ ਇਹ ਨਹੀਂ ਇਕੱਲਾ ਵੀਜ਼ਾ ਦੇ ਕੇ ਆਪਦਾ ਪੱਲੜਾ ਜਿਹੜਾ ਹੈਗਾ ਉਹ ਝਾੜ ਲੈ ਕੇ ਠੀਕ ਆ ਭਈ ਅਸੀਂ ਵੀਜ਼ਾ ਲਵਾਤਾ, ਉਧਰ ਜਾ ਕੇ ਕੰਮ ਦਿਵਾਉਣ ਤੱਕ ਦੀ ਗਾਰੰਟੀ ਵੀ ਤੁਹਾਡੀ ਹੈ।
ਜੀ ਦੇਖੋ, ਕੰਮ ਦਿਵਾਉਣ ਦੀ ਬਿਲਕੁਲ ਗਾਰੰਟੀ ਰਹਿੰਦੀ ਹੈ ਏਜੰਟ ਦੀ, ਲੇਕਿਨ ਬੱਚਾ ਕੰਮ ਕਰਨ ਵਾਲਾ ਵੀ ਹੋਣਾ ਚਾਹੀਦਾ।
ਜੇ ਉਹ ਟ੍ਰੇਨਿੰਗ ਲੈਣ ਵਿੱਚ ਹੀ ਗੁਰੇਜ਼ ਕਰੇ ਕਿ ਮੈਂ ਤਾਂ ਅੱਜ ਉੱਠਿਆ ਨਹੀਂ ਗਿਆ ਜੀ, ਜਾਂ ਉਹਨੂੰ ਗੋਰੇ ਨੂੰ ਜਾ ਕੇ ਕੋਈ ਬੁਰਾ ਭਲਾ ਕਹੇਗਾ, ਤਾਂ ਉਹਦੇ ਵਿੱਚ ਆਪਾਂ ਕੁਝ ਨਹੀਂ ਕਰ ਪਾਵਾਂਗੇ।
ਬਿਲਕੁਲ ਜੀ ਜੀ ਬਿਲਕੁਲ, ਲੀਗਲੀ ਚੱਲਣਾ ਪੈਣਾ।
ਲੀਗਲੀ ਚੱਲਣਾ ਪੈਣਾ, ਜੋ ਉਹਨਾਂ ਦੇ ਨੋਰਮਸ ਨੇ, ਜੋ ਉਹਨਾਂ ਦੇ ਰੂਲ ਨੇ, ਉਹਨਾਂ ਦੇ ਅਕੋਰਡਿੰਗ ਤੁਹਾਨੂੰ ਚੱਲਣਾ ਪੈਣਾ ਤੇ ਤੁਹਾਨੂੰ ਆਰਾਮ ਨਾਲ ਕੰਮ ਮਿਲ ਸਕਦਾ, ਕੋਈ ਦਿੱਕਤ ਨਹੀਂ।
ਜੀ ਠੀਕ ਹੈ। ਸਮਾਂ ਕਿੰਨੇ ਸਮੇਂ ਦਾ ਜਿਹੜਾ ਵਰਕ ਪਰਮਿਟ ਮਿਲਦਾ ਹੈ, ਕਿੰਨੇ ਸਮੇਂ ਦਾ?
ਵਰਕ ਪਰਮਿਟ, ਹਾਂ, 2 ਸਾਲ ਦਾ ਵਰਕ ਪਰਮਿਟ ਹੋਏਗਾ ਐਂਡ ਆਫਟਰ that ਤੁਸੀਂ ਲੀਡਿੰਗ ਟੂ PR ਲੈ ਸਕਦੇ ਹੋ ਐਂਡ ਐਕਸਟੈਂਡੇਬਲ ਹੈ, ਕੋਈ ਦਿੱਕਤ ਨਹੀਂ ਉਹਦੇ 'ਚ ਤੁਹਾਨੂੰ।
ਕਿੰਨੇ ਸਮੇਂ ਐਕਸਟੈਂਡੇਬਲ ਹੈ, ਕਿੰਨੇ ਸਮੇਂ ਬਾਅਦ ਜਿਹੜਾ PR ਦਾ ਅਪਲਾਈ ਹੋ ਜਾਂਦਾ ਜੇਕਰ ਵਰਕ ਪਰਮਿਟ ਤੇ ਜਾਂਦਾ?
ਪੀਆਰ ਦੇ ਵਿੱਚ ਕੀ ਹੁੰਦਾ ਹੈ, ਦੇਖੋ, ਐਲੀਜੀਬਿਲਟੀ ਕ੍ਰਾਈਟੇਰੀਆ ਹੁੰਦਾ ਕਿ ਤੁਹਾਡੀ ਐਜੂਕੇਸ਼ਨ ਦੇ ਕਿੰਨੇ ਮਾਰਕਸ ਬਣਦੇ ਨੇ ਤੁਹਾਡੇ, ਠੀਕ ਹੈ। ਤੁਸੀਂ ਅਗਰ ਉਹਦੇ 'ਚ ਥੋੜਾ ਬਹੁਤ ਇੰਗਲਿਸ਼ ਦਾ ਵੀ ਇੰਪਰੂਵ ਕਰ ਲੈਂਦੇ ਹੋ ਆਪਣੇ ਆਪ ਨੂੰ ਐਂਡ ਟੈਕਸ ਪੇ ਕਰਦੇ ਹੋ ਪ੍ਰੋਪਰ, ਤਾਂ ਤੁਸੀਂ ਜਿਵੇਂ ਹੀ ਤੁਸੀਂ 1 ਇਅਰ ਟੈਕਸ ਪੇ ਕਰਦੇ ਹੋ ਆਪਣਾ ਕਾਗਜ਼ਾਂ ਦੇ ਵਿੱਚ, ਤਾਂ ਤੁਸੀਂ ਪੀਆਰ ਵਾਸਤੇ ਐਲੀਜੀਬਲ ਹੋ ਕਿ ਤੁਸੀਂ ਆਪਣੀ ਪੀਆਰ ਪਾ ਸਕਦੇ ਹੋ।
ਫੈਮਿਲੀ ਦੇ ਵਿੱਚ ਜਿਵੇਂ ਗੱਲ ਕਰੀਏ ਕਿ ਫੈਮਿਲੀ ਦੇ ਵਿੱਚ ਜੇਕਰ ਕਈ ਵਾਰ ਬੱਚੇ ਵੀ ਹੁੰਦੇ ਨੇ, ਬੰਦਾ ਕਹਿੰਦਾ ਕਿ ਮੈਂ ਪੂਰੀ ਫੈਮਿਲੀ ਦੇ ਨਾਲ ਜਾਣਾ, ਤੁਹਾਡੇ ਬੱਚੇ ਵੀ ਜਿਹੜੇ ਕੋਈ ਵੀ ਨਾਲ ਜਾਣ, ਇਹਨਾਂ ਦੇ ਲਈ ਵੀ ਹੈ ਕੁਝ?
ਬਿਲਕੁਲ, ਦੇਖੋ, ਫੈਮਿਲੀ ਦੇ ਨਾਲ ਜਿਹੜੇ ਜਾਣਾ ਚਾਹੁੰਦੇ ਨੇ, ਪਹਿਲੀ ਗੱਲ ਤਾਂ ਕੁਝ ਪ੍ਰੋਫਾਈਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਜਿਵੇਂ ਨਰਸਿੰਗ ਵਾਲੇ ਪ੍ਰੋਫਾਈਲ ਨੇ, ਕੋਈ ANM GNM ਵਾਲੇ ਬੱਚੇ ਨੇ, ਉਹਨਾਂ ਦੇ ਵਿੱਚ ਤਾਂ ਵਾਸਤੇ ਤਾਂ ਖੁੱਲਾ ਸੱਦਾ ਹੈ ਕਿ ਵਿਦ ਫੈਮਿਲੀ ਉਹ ਸਿੱਧਾ ਮਾਈਗ੍ਰੇਟ ਹੋ ਸਕਦੇ ਨੇ।
ਜੀ ਜੀ
ਬਹੁਤ ਸਾਰੇ ਇਹੋ ਜਿਹੇ ਸਕਿੱਲ, ਉਹਨਾਂ ਵਾਸਤੇ ਉਹ ਸਕਿੱਲ ਹੋਣਾ ਜ਼ਰੂਰੀ ਹੈ।
ਬਿਲਕੁਲ
ਬਾਕੀ ਜਿਹੜਾ ਦੂਜਾ ਹੋ ਜਾਂਦਾ, ਉਹਦੇ ਵਿੱਚ ਫੈਮਿਲੀ ਨੂੰ ਬੰਦਾ ਦੇ ਲੈ ਸਕਦਾ ਨਾਲ, ਬਟ ਉਹ ਨਾਲ ਨਹੀਂ ਹੋਏਗਾ, ਕੁਝ ਟਾਈਮ ਉਹਨਾਂ ਨੂੰ ਦੇਣਾ ਪੈਣਾ, ਲਾਈਕ ਕਿਸੇ ਦਾ 3 ਮਹੀਨੇ ਬਾਅਦ ਐਂਟਰੀ।
ਜੀ।
ਔਰ ਮੈਂ ਇਹ ਵੀ ਚਾਹਾਂਗਾ ਕਿ ਕੋਈ ਵੀ ਬੰਦਾ ਜਿਹਦੇ ਕੋਲ ਸਕਿੱਲ ਨਹੀਂ ਹੈ, ਤਾਂ ਉਹ ਪਹਿਲਾਂ ਹਮੇਸ਼ਾ ਇਕੱਲਾ ਹੀ ਜਾਏ, ਕਿਉਂਕਿ ਉੱਥੇ ਸਰਵਾਈਵ ਕਰਨਾ ਹੈ। ਜੇ ਉਹ ਇਕੱਲਾ ਜਾਂਦਾ ਤਾਂ ਉਹ ਸ਼ੇਅਰਿੰਗ ਵਿੱਚ ਘਰ ਵੀ ਲੈ ਸਕਦਾ, ਆਉਣ ਜਾਣ ਵਾਸਤੇ ਵੀ ਉਹ ਸ਼ੇਅਰਿੰਗ ਕਰ ਸਕਦਾ। ਜੇ ਫੈਮਿਲੀ ਲੈ ਕੇ ਜਾਏਗਾ, ਪਹਿਲਾਂ ਹੀ ਉਹਦੇ ਸਿਰ ਤੇ ਹੋਰ ਖਰਚੇ ਆ ਜਾਣਗੇ। ਜਦੋਂ ਉੱਥੇ ਜਾ ਕੇ ਉਹਨੂੰ ਲੱਗਦਾ ਕਿ ਹਾਂ, ਮੇਰਾ ਕੰਮ ਸੈੱਟ ਹੋ ਗਿਆ, ਹੁਣ ਮੈਂ ਫੈਮਿਲੀ ਨੂੰ ਨਾਲ ਰੱਖ ਸਕਦਾ, ਫਿਰ ਬੁਲਾ ਲੈ, ਕੋਈ ਚੱਕਰ ਨਹੀਂ।
ਬਿਲਕੁਲ। ਕਿਸ ਤਰ੍ਹਾਂ ਦੇ ਸਕਿੱਲ ਦੀ ਜ਼ਿਆਦਾ ਜਿਹੜੀ ਮੰਗ ਆ, ਜ਼ਿਆਦਾ ਡਿਮਾਂਡ? ਇੱਕ ਤੁਸੀਂ ਨਰਸਿੰਗ ਦੀ ਗੱਲ ਕਰੀਏ, ਹੋਰ ਕਿਸ ਤਰ੍ਹਾਂ ਦੇ ਸਕਿੱਲ ਦੀ ਜ਼ਿਆਦਾ ਜਿਹੜੀ ਡਿਮਾਂਡ, ਜ਼ਿਆਦਾ ਮੰਗ ਹੈਗੀ ਹੈ?
ਜੀ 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 ਮੰਗ ਦੇ ਵਿੱਚ ਅਗਰ ਆਪਾਂ ਦੇਖੀਏ, ਹੱਥ ਦਾ ਕੀਤਾ ਬਹੁਤ ਡਿਮਾਂਡੇਬਲ ਹੈ ਉੱਥੇ। ਅਗਰ ਦੇਖਿਆ ਜਾਏ, ਕਾਰਪੈਂਟਰ ਨੇ, ਕੰਸਟਰਕਸ਼ਨ ਵਰਕ ਦੇ ਵਿੱਚ ਮੈਸਨ ਆਉਂਦੇ ਨੇ ਜਾਂ ਹੈਵੀ ਟਰੱਕ ਡਰਾਈਵਰ ਨੇ, ਇਸ ਤਰ੍ਹਾਂ ਦੇ ਕਿੱਤਿਆਂ ਦੇ ਵਿੱਚ ਕੋਈ ਦਿੱਕਤ ਕਿਸੇ ਨੂੰ ਵੀ ਨਹੀਂ ਆਉਂਦੀ, ਕਿਉਂਕਿ ਉੱਥੇ ਕੰਮ ਕਰਨ ਵਾਲੇ ਬੰਦਿਆਂ ਦੀ ਨੀਡ ਹੈ, ਤਾਂ ਹੀ ਵਰਕ ਪਰਮਿਟ ਖੁੱਲੇ ਨੇ।
ਬਿਲਕੁਲ
ਉਹਨਾਂ ਨੂੰ ਹੁਣ ਪਤਾ ਹੈ ਕਿ ਸਟੱਡੀ ਵੀਜ਼ਾ ਦੇ ਵਿੱਚ ਬੱਚੇ ਥੋੜਾ ਮਹਿਸੂਸ ਕਰ ਰਹੇ ਇੰਨਾ ਖਰਚਾ ਹੈ, ਉਹਨਾਂ ਨੂੰ ਬੰਦਿਆਂ ਦੀ ਨੀਡ ਹੈ, ਤਾਂ ਨੈਚੁਰਲੀ ਵਰਕ ਪਰਮਿਟ ਦੇ ਹਿਸਾਬ ਨਾਲ ਲੈ ਰਹੇ ਨੇ।
ਬਿਲਕੁਲ ਠੀਕ ਹੈ। ਤੁਸੀਂ ਵੱਖੋ ਵੱਖ ਕੰਟਰੀਜ਼ ਦੀ ਗੱਲ ਕਰਦੇ ਹੋ, ਪਰ ਤੁਸੀਂ ਜ਼ਿਆਦਾ ਕਿਹੜੀ ਕੰਟਰੀ ਨੂੰ ਪ੍ਰੈਫਰ ਕਰਦੇ ਹੋ ਕਿ ਇਸ ਕੰਟਰੀ ਦੇ ਵਿੱਚ ਜਾਇਆ ਜਾਵੇ?
ਜੀ
ਕਿਉਂਕਿ ਜਿਹੜਾ ਵੀ ਕੋਈ ਜਾਂਦਾ ਆ, ਸਭ ਤੋਂ ਪਹਿਲਾਂ ਉਹਦੀ ਪ੍ਰਾਇੋਰਟੀ ਇਹੀ ਹੁੰਦੀ ਹੈ ਕਿ ਮੈਂ ਉੱਧਰ ਜਾ ਕੇ, ਵਿਦੇਸ਼ ਜਾ ਕੇ ਆਪਦੇ ਘਰ ਦੇ ਆਰਥਿਕ ਹਾਲਾਤ ਚੰਗੇ ਕਰਨੇ ਤੇ ਮੈਂ PR ਜਿਹੜਾ ਹੋਣਾ, ਵੱਡੀ ਗੱਲ PR ਤੇ ਹੁੰਦੀ ਹੈ ਕਿ ਮੈਂ ਪੱਕਾ ਹੋਣਾ ਆਪਦੇ, ਉਸ ਤੋਂ ਬਾਅਦ ਫੈਮਿਲੀ ਨੂੰ ਬੁਲਾਉਣਾ।
ਜੀ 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 ਲੈਣੀ ਹੈ, ਪੀਆਰ ਤੇ ਹੁੰਦੀ। ਜੀ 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 ਜੀ
ਤੁਸੀਂ ਕਿਹੜੀ ਕੰਟਰੀ ਨੂੰ ਮੇਨ ਕਰਦੇ ਹੋ ਕਿ ਭਈ ਇਸ ਕੰਟਰੀ ਦੇ ਵੱਲ PR ਜਿਹੜੀ ਤੁਹਾਨੂੰ ਉਹ ਜਲਦੀ ਮਿਲਦੀ?
ਜਲਦੀ ਮਿਲਦੀ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ ਵੀ ਬੱਚਾ ਸਾਡੇ ਕੋਲ ਕੋਈ ਆਂਦਾ ਹੈ, ਉਹ ਪਹਿਲਾਂ ਹੀ ਮਾਈਂਡ ਬਣਾ ਕੇ ਆਣਾ ਹੈ ਉਹਨੇ ਕਿ ਮੈਂ ਆਸਟ੍ਰੇਲੀਆ ਜਾਣਾ।
ਜੀ।
ਕਿਉਂ ਜਾਣਾ? ਮੇਰੇ ਘਰ ਦੇ ਉੱਥੇ ਬੈਠੇ ਨੇ, ਮੇਰੇ ਚਾਚੇ ਦਾ ਇਹ ਰਹਿੰਦਾ ਹੈ, ਮੇਰੀ ਤਾਈ ਰਹਿੰਦੀ ਹੈ, ਮੇਰਾ ਮਾਮਾ ਰਹਿੰਦਾ ਹੈ, ਮੈਂ ਆਸਟ੍ਰੇਲੀਆ ਇਸ ਲਈ ਜਾਣਾ ਹੈ, ਮੈਂ USA ਜਾਣਾ, ਮੈਂ ਕੈਨੇਡਾ ਜਾਣਾ।
ਹੂੰ ਜੀ।
ਸਾਡੇ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ, ਜਿਹੜੀ ਕੰਟਰੀ ਦਾ ਕਿਸੇ ਡਿਮਾਂਡ ਹੈ ਉਸ ਦੇ ਅਕੋਰਡਿੰਗ ਉਸ ਨੂੰ ਅਸੀਂ ਆਪਸ਼ਨ ਦੇ ਸਕਦੇ ਹਾਂ।
ਜੀ।
ਬਾਕੀ ਰਹੀ ਆਪਣੀ ਗੱਲ, ਸਾਡਾ ਓਪੀਨੀਅਨ ਕੀ ਰਹਿੰਦਾ ਹੈ?
ਜੀ।
ਤੁਸੀਂ ਸੁਣਿਆ ਹੋਣਾ ਕਿ ਅੱਜ ਕੱਲ ਸਾਡੇ ਕੋਲ ਵੀ ਆਉਂਦੇ ਨੇ ਬੰਦੇ ਕਿ ਸਰ ਜੀ ਐਂ ਕਰੋ, ਤੁਸੀਂ ਪੈਸੇ ਦੱਸੋ ਕਿੰਨੇ, ਚਾਹੇ ਇੱਕ ਦਿਨ ਦਾ ਵੀਜ਼ਾ ਦੇ ਦਿਓ, ਉੱਥੇ ਉਹਦਾ ਮਾਮਾ ਬੈਠਾ ਸੰਭਾਲ ਲੇਗਾ।
ਹੂੰ ਹੂੰ <laughs> ਬਿਲਕੁਲ।
ਠੀਕ ਹੈ?
ਬਿਲਕੁਲ।
ਤਾਂ ਇਹਨਾਂ ਚੀਜ਼ਾਂ ਨੂੰ ਅਗਰ ਆਪਾਂ ਸਾਈਡ ਤੇ ਰੱਖੀਏ ਤੇ ਆਪਣਾ ਓਪੀਨੀਅਨ ਦੱਸੀਏ, ਤਾਂ ਜਿਹੜੀ ਕੰਟਰੀ ਤੁਹਾਨੂੰ ਜਲਦੀ ਅਕੋਮੋਡੇਟ ਕਰ ਸਕਦੀ ਹੈ, ਜਿਵੇਂ ਕੈਨੇਡਾ, ਤੁਸੀਂ ਪਤਾ ਹੀ ਹੈ ਤੁਹਾਨੂੰ, ਉਹ ਸਾਰਾ ਕੁਝ Facebook ਤੇ ਵੀ ਪਿਆ, ਕਿਸੇ ਕੋਲ ਲੁਕਿਆ ਤਾਂ ਹੈ ਨਹੀਂ।
ਜੀ। ਬਿਲਕੁਲ ਬਿਲਕੁਲ।
ਆਸਟ੍ਰੇਲੀਆ ਦੀ ਜੇ ਮੈਂ ਗੱਲ ਕਰਦਾ, ਆਸਟ੍ਰੇਲੀਆ ਦੇ ਵਿੱਚ ਤੁਹਾਨੂੰ PR ਦੇ ਵਾਸਤੇ ਥੋੜਾ ਟਾਈਮ ਲੱਗ ਸਕਦਾ।
ਆਸਟ੍ਰੇਲੀਆ ਦੇ ਵਿੱਚ।
ਬਿਲਕੁਲ।
ਹੂੰ
ਜੇ ਆਪਾਂ ਗੱਲ ਕਰੀਏ ਯੂਕੇ ਦੀ, ਯੂਕੇ ਤੁਹਾਨੂੰ PR ਜਲਦੀ ਜਲਦੀ ਨਹੀਂ ਦਿੰਦਾ ਜਦ ਤੱਕ ਤੁਸੀਂ ਆਪਣੀ ਫੈਮਿਲੀ ਸੈਟਅਪ ਨਹੀਂ ਕਰਦੇ ਉੱਥੇ, ਜਾਂ ਉਹ ਤੁਹਾਨੂੰ ਇਨਫਿਨਾਈਟ ਸਟੇ ਜ਼ਰੂਰ ਦੇ ਦਿੰਦਾ।
ਜੀ। ਜੀ
ਇਨਫਿਨਾਈਟ ਸਟੇ ਦਾ ਮਤਲਬ ਜਿੰਨਾ ਮਰਜ਼ੀ ਟਾਈਮ ਉੱਥੇ ਰਹੋ, ਕੰਮ ਕਰੋ, ਕੋਈ ਦਿੱਕਤ ਨਹੀਂ।
ਜੀ।
ਅਗਰ ਆਪਾਂ ਗੱਲ ਕਰਦੇ ਹਾਂ USA ਦੀ, USA ਵੀ ਤੁਹਾਨੂੰ ਜਿਹੜਾ ਹੈ ਗ੍ਰੀਨ ਕਾਰਡ ਤੱਕ ਪਹੁੰਚਾ ਦਿੰਦਾ, ਕੰਮ ਤੁਹਾਨੂੰ ਕਰਨਾ ਪੈਣਾ ਉਹਨਾਂ ਦੇ ਅਕੋਰਡਿੰਗ।
ਜੀ। ਜੀ। ਅੱਛਾ, ਇਹਦੇ ਵਿੱਚ ਕੋਈ ਫੰਡ ਸ਼ੋਅ ਕਰਨ ਦੀ ਵੀ ਜ਼ਰੂਰਤ ਹੁੰਦੀ ਪੈਂਦੀ ਹੈ?
ਨਹੀਂ, ਫੰਡ ਦੀ ਕੋਈ ਨੀਡ ਨਹੀਂ ਹੈ ਇਹਦੇ 'ਚ।
ਕਿਉਂਕਿ ਜਿਵੇਂ ਸਟੱਡੀ ਵੀਜ਼ਾ ਦੇ ਵਿੱਚ ਹੈ ਨਾ ਕਿ ਇੰਨੇ ਪੁਰਾਣੇ ਫੰਡ ਹੋਣੇ ਚਾਹੀਦੇ ਨੇ, ਇਹਦੇ ਵਿੱਚ
ਜੀ। ਵਰਕ ਪਰਮਿਟ ਤੇ ਤੁਹਾਨੂੰ ਫੰਡ ਦੀ ਕੋਈ ਰਿਕੁਆਇਰਮੈਂਟ ਨਹੀਂ।
ਬੈਂਕ ਬੈਲੈਂਸ
ਬੈਂਕ ਬੈਲੈਂਸ ਦੇਖੋ, ਤੁਹਾਡੇ ਕੋਲ ਨਾਰਮਲ ਜਾਂ ਹੋਣਾ ਅਗਰ ਹੈ ਤਾਂ ਵੈਲ ਐਂਡ ਗੁੱਡ, ਅਦਰਵਾਈਜ਼ ਉਹ ਵੀ ਅਰੇਂਜ ਹੋ ਜਾਂਦਾ।
ਨਾਰਮਲ ਕਿੰਨਾ ਕੁ? ਕਿੰਨਾ ਕੁ?
ਨਾਰਮਲ ਦੀ ਗੱਲ ਕਰੀਏ ਤਾਂ 5-7 ਲੱਖ ਹੋਵੇ ਚੱਲ ਜਾਂਦਾ ਕੋਈ ਦਿਨ ਸੇਵਿੰਗ ਦੇ ਵਿੱਚ।
5-7 ਲੱਖ ਹੋਵੇ ਜਿਹੜਾ ਹੈਗਾ ਉਹ ਚੱਲ ਜਾਂਦਾ।
ਜੀ ਜੀ ਜੀ।
ਅੱਛਾ, ਹੁਣ ਜਿਹੜੇ ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦੇ, ਮੈਂ ਚਾਹੂੰਗਾ ਇੱਕ ਵਾਰੀ ਆਪਣੇ ਆਫਿਸ ਦੇ ਜ਼ਰੂਰ ਦੱਸ ਦਿਓ ਕਿਹੜੀ ਕਿਹੜੀ ਜਗ੍ਹਾ ਤੇ ਆਫਿਸਿਸ ਨੇ ਪੰਜਾਬ ਦੇ ਵਿੱਚ।
ਯਾ ਸਾਡੇ ਕੋਲ ਅਗਰ ਮੈਂ ਦੱਸਣਾ ਚਾਹਾਂਗਾ ਸਾਰੇ ਦਰਸ਼ਕਾਂ ਨੂੰ ਕਿ ਸਾਡਾ ਆਫਿਸ ਮੇਨ ਜਲੰਧਰ ਦੇ ਵਿੱਚ, ਇੱਕ ਰਾਜਪੁਰਾ ਦੇ ਵਿੱਚ ਵੀ ਹੈ, ਤੇ ਬਾਕੀ ਸਾਰਾ ਕੁਝ ਸਾਡਾ Facebook, Insta ਦੇ ਉੱਪਰ ਵੀ ਲਾਈਵ ਹੈ।
ਜੀ
ਬਾਕੀ ਇੱਕ ਵਾਰ ਮੈਂ ਤੁਹਾਨੂੰ ਨੰਬਰ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਹੜੇ ਵੀ ਸਾਡੇ ਨਾਲ ਆਉਣਾ ਚਾਹੁੰਦੇ ਨੇ, ਸਾਡੇ ਕੋਲ ਸਰਵਿਸ ਲੈਣਾ ਚਾਹੁੰਦੇ, ਇੱਕ ਵਾਰੀ ਅਪਾਇੰਟਮੈਂਟ ਜ਼ਰੂਰ ਬੁੱਕ ਕਰ ਲੈਣ 9501180118 ਤੇ।
ਜੀ ਜੀ ਜੀ।
ਇਹ ਨੰਬਰ ਸਾਡਾ ਹਮੇਸ਼ਾ ਚੱਲਦਾ ਰਹਿੰਦਾ, ਇਹਦੇ ਉੱਪਰ ਆਪਣਾ ਡਿਸਕਸ ਕਰਕੇ ਤੇ ਫਿਰ ਆਣਗੇ ਤਾਂ ਉਹਨਾਂ ਨੂੰ ਟਾਈਮ ਨਹੀਂ ਲੱਗੇਗਾ ਉਸ ਹਿਸਾਬ ਨਾਲ।
ਇੱਕ ਲਾਸਟ ਸਵਾਲ ਮੇਰਾ ਜ਼ਰੂਰ ਹੁੰਦਾ ਜਿੰਨੇ ਵੀ ਮੈਂ ਇਮੀਗ੍ਰੇਸ਼ਨ ਦੀ interview ਕਰਦਾ, ਕਿਉਂਕਿ ਜਦੋਂ ਗੱਲਾਂ ਹੁੰਦੀਆਂ ਉਦੋਂ ਬੜੀਆਂ ਸਾਫ਼ ਤੇ ਸਪਸ਼ਟ ਜਿਹੀਆਂ ਕਰਦੇ ਹੁੰਦੇ ਆ, ਜਦੋਂ ਕਈ ਵਾਰ ਆ ਜਾਂਦਾ ਤਾਂ ਉਦੋਂ ਉਹ ਸਟਾਰ ਜਾਂ ਟਰਮਸ ਐਂਡ ਕੰਡੀਸ਼ਨ ਲੱਗੀਆਂ ਹੁੰਦੀਆਂ।
ਜੀ ਜੀ। ਹੂੰ
ਮੈਂ ਉਹੀ ਪੁੱਛਣਾ ਚਾਹੁੰਦਾ, ਜਿਹੜੀਆਂ ਗੱਲਾਂ ਹੁਣ ਇੱਥੇ ਹੋਈਆਂ, ਜਦੋਂ ਕੱਲ ਨੂੰ ਕੋਈ ਇਸ interview ਨੂੰ ਦੇਖ ਕੇ ਤੁਹਾਡੇ ਕੋਲ ਕੋਈ ਕਲਾਇੰਟ ਆਉਂਦਾ ਆ, ਇਹੀ ਗੱਲਾਂ ਰਹਿਣਗੀਆਂ ਜਾਂ ਗੱਲਾਂ ਥੋੜੀਆਂ ਮੋਟੀਆਂ ਚੇਂਜ ਹੋ ਜਾਣਗੀਆਂ, ਸਟਾਰ ਜਾਂ ਲੱਗ ਜੂ?
ਜੀ ਜੀ। ਗੱਲਾਂ ਉਹੀ ਰਹਿਣੀਆਂ ਨੇ ਜਦ ਤੱਕ ਵਰਕ ਪਰਮਿਟ ਪਏ ਨੇ।
ਹੂੰ
ਮੰਨ ਲਓ ਜੇ ਸਾਡੇ ਕੋਲ ਕੋਈ ਮਹੀਨੇ ਬਾਅਦ ਆਉਂਦਾ ਹੈ ਜਾਂ 2 ਮਹੀਨੇ ਬਾਅਦ ਆਉਂਦਾ ਹੈ, ਉਸ ਟਾਈਮ ਜੇ ਆਪਣੇ ਕੋਲ ਵਰਕ ਪਰਮਿਟ ਨਹੀਂ ਹੈ ਤਾਂ ਆਪਾਂ ਨਹੀਂ ਦੇ ਪਾਵਾਂਗੇ।
ਹੂੰ ਇਹ ਲਿਮਿਟਡ ਆ, ਲਿਮਿਟੇਸ਼ਨ ਆ ਕੋਈ ਸਮੇਂ ਦੀ?
ਬਿਲਕੁਲ। ਦੇਖੋ, ਵਰਕ ਪਰਮਿਟ ਕੀ ਹੁੰਦੇ ਨੇ?
ਖਾਲੀ ਆਪਣਾ ਪੰਜਾਬ ਨਹੀਂ ਹੈ ਜਿਹੜਾ ਵਰਕ ਵਾਸਤੇ ਜਾਣਾ ਚਾਹੁੰਦਾ ਹੈ।
ਜੀ।
ਬਹੁਤ ਸਾਰੇ ਸਕਿਲਡ ਵਾਲੇ ਪਰਸਨ ਸਾਊਥ ਤੋਂ ਵੀ ਬਹੁਤ ਜਾਂਦੇ ਨੇ, ਹਰਿਆਣੇ ਤੋਂ ਵੀ ਬਹੁਤ ਜਾਂਦੇ ਨੇ, ਹਿਮਾਚਲ ਤੋਂ ਵੀ ਬਹੁਤ ਜਾਂਦੇ ਨੇ।
ਜੀ। ਬਿਲਕੁਲ। ਬਿਲਕੁਲ।
ਤਾਂ ਇਸ ਲਈ ਇਹ ਨਹੀਂ ਮੈਂ ਕਹਿ ਸਕਦਾ ਕਿ ਸਾਡਾ ਹੀ ਆਫਿਸ ਸਿਰਫ ਵਰਕ ਪਰਮਿਟ ਕਰ ਰਿਹਾ।
ਜੀ।
ਸਾਰੇ Facebook ਭਰੇ ਪਏ ਨੇ, work permit, work permit, work permit ਲੈ ਲਓ।
ਜੀ ਬਿਲਕੁਲ।
ਤੇ ਇਸ ਕਰਕੇ ਜਿਹੜਾ ਪਹਿਲਾਂ ਆਏਗਾ ਪਹਿਲਾਂ ਪਾਏਗਾ। ਇਹੀ ਕੁਝ ਚੇਂਜ ਹੋਣਾ, ਹੋਰ ਕੁਝ ਨਹੀਂ ਚੇਂਜ ਹੋਣਾ।
ਫਸਟ ਇਨ ਫਸਟ ਆਊਟ ਆ।
ਯਾ, ਬਿਲਕੁਲ।
ਸੋ ਸਰ, ਤੁਸੀਂ ਸਮਾਂ ਦਿੱਤਾ, ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ।
Thank you.
ਸੋ ਮੇਰੇ ਨਾਲ visa24 ਤੋਂ ਦਿਨੇਸ਼ ਸਰ ਹੋਰੀ ਸੀ। ਇਹਨਾਂ ਨੇ ਆਪਣੇ ਆਫਿਸਿਸ ਜਿਹੜੇ ਆ ਦੱਸਿਆ। ਜੇਕਰ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਜਿਹੜਾ ਹੈਗਾ ਰਾਬਤਾ ਕਰਨਾ ਚਾਹੁੰਦੇ ਹੋ, ਉਸ ਤਰ੍ਹਾਂ ਦੇ ਨਾਲ ਕਰ ਸਕਦੇ ਹੋ। ਸੰਪਰਕ ਨੰਬਰ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਨਾਲ ਚੱਲ ਰਿਹਾ। ਤਾਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਿਹਾ ਕਿ ਮੌਕਾ ਥੋੜੇ ਸਮੇਂ ਦੇ ਲਈ ਆ, ਜਿਹੜਾ ਪਹਿਲਾਂ ਆਊਗਾ ਉਹੀ ਪਹਿਲਾਂ ਪਾਊਗਾ। ਤਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਯਾਰ ਅਸੀਂ ਵਿਦੇਸ਼ ਦੇ ਵਿੱਚ ਜਾਣਾ, ਸੈਟਲ ਹੋਣਾ, ਤੇ ਕਿਉਂ ਨਾ ਸਿੱਧਾ ਵਰਕ ਤੇ ਜਾਇਆ ਜਾਵੇ, ਘਰਦਿਆਂ ਨੂੰ ਵੀ ਜਿਹੜਾ ਹੈਗਾ ਸੌਖਾ ਕਰੀਏ ਤੇ ਆਪ ਵੀ ਉੱਧਰ ਜਾ ਕੇ ਪੱਕੇ ਜਲਦੀ ਹੋਈਏ। ਤਾਂ ਜੇ ਇਹਨਾਂ ਦੇ ਦੱਸਣ ਅਨੁਸਾਰ ਕਹਿੰਦੇ ਨੇ ਕਿ ਇਹ ਮੌਕਾ ਜਿਹੜਾ ਵਾਰ-ਵਾਰ ਅਜਿਹਾ ਮੌਕਾ ਜਿਹੜਾ ਨਹੀਂ ਮਿਲਦਾ। ਤੁਸੀਂ ਰਾਬਤਾ ਕਰ ਸਕਦੇ ਹੋ, ਤਾਂ ਰਾਬਤਾ ਕਰਕੇ ਇਹਨਾਂ ਤੱਕ ਜਿਹੜੀ ਆ ਪਹੁੰਚ ਜ਼ਰੂਰ ਕਰਿਓ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।